ਜਿਹੜਾ ਗੋਰਾ ਆਉਂਦਾ ਹੈ ਨਾ, ਉਹਨੂੰ ਬਾਹਰੋਂ ਕੋਈ ਗੋਰਾ ਪੋਲੀਟੀਸ਼ੀਅਨ, ਉਹਨੂੰ ਇਹ ਲੱਗਦਾ ਹੋਊਗਾ, ਸ਼ਾਇਦ ਇਹ ਭੁਲੇਖਾ ਪੈਂਦਾ ਹੋਊਗਾ ਵੀ ਜਿਹੜੇ ਗੁਰਦੁਆਰਾ ਕਮੇਟੀਆਂ ਦੇ ਲੀਡਰ ਨੇ ਕਿ ਵੀ ਇਹਨਾਂ ਦੇ ਕਹੇ ਤੋਂ ਸਾਰੀ ਕਮਿਊਨਿਟੀ ਇੱਕ ਪਾਸੇ ਵੋਟ ਪਾ ਦਿੰਦੀ ਹੈ।
ਖਾਲਿਸਤਾਨ ਪੱਖੀ ਲੌਬੀਆਂ ਦੀ ਗੱਲ ਕਰ ਲਈਏ ਜਾਂ ਨਿੱਜਰ ਕਤਲਕਾਂਡ ਤੋਂ ਬਾਅਦ ਜਿਸ ਤਰੀਕੇ ਨਾਲ ਮਿਸਟਰ ਟਰੂਡੋ ਨੇ ਉਸ ਟਾਈਮ ਸਟੈਂਡ ਲਿਆ ਸੀ, ਤਾਂ ਕੁਝ ਕੁਝ ਇਹੋ ਜਿਹੇ ਪੱਖ ਵੀ ਸੀ ਜਿਹੜੇ ਉਹਨਾਂ ਦੇ ਹੱਕ ਵਿੱਚ ਭੁਗਤਦੇ ਹੋਏ ਨਜ਼ਰ ਆਏ ਸੀ।
ਤੇ ਭਾਈ ਨਿੱਜਰ ਵਾਲਾ ਇਹ ਕਤਲਕਾਂਡ ਹੈ, ਇਹਨੇ ਅਸਰ ਪਾਇਆ ਇੱਕ ਸੈਕਸ਼ਨ 'ਚ।
ਹੂੰ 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 ਹੂੰ
ਪਰ ਮੈਂ ਫਿਰ ਉਹੀ ਗੱਲ ਕਹਿ ਰਿਹਾ ਕਿ ਜਿਹੜਾ ਇਹ ਸੈਕਸ਼ਨ ਹੈ, ਇੱਕ ਤਾਂ ਇਹਨੂੰ ਸਾਰੀ ਕਮਿਊਨਿਟੀ ਨਹੀਂ ਨਾ ਆਪਾਂ ਕਹਿ ਸਕਦੇ ਕਿ ਲੋਕ ਧਰਮ ਦੇ ਨਾਂ ਦੇ ਉੱਤੇ ਵੋਟਾਂ ਪਾਉਂਦੇ ਨੇ, ਤੇ ਉਸ ਆਧਾਰ ਦੇ ਉੱਤੇ ਤੇ ਅੱਜ ਸਾਰੀ ਸਿੱਖ ਕਮਿਊਨਿਟੀ ਐਨਡੀਪੀ ਦੀ ਸਪੋਰਟਰ ਹੁੰਦੀ, ਸਾਰੇ ਜਗਮੀਤ ਸਿੰਘ ਨਾਲ ਲੱਗੇ ਹੁੰਦੇ, ਪਰ ਜਗਮੀਤ ਸਿੰਘ ਦੀ ਪਾਰਟੀ ਤਾਂ ਬਿਲਕੁਲ ਹੀ ਥੱਲੇ ਆ ਗਈ ਸੀ।
ਜੀ। ਜੇ ਮੈਂ ਇਹਨਾਂ ਦੀ ਗਿਣਤੀ ਦੀ ਗੱਲ ਕਰਾਂ, ਕੁੱਲ ਪੰਜਾਬੀਆਂ ਦੀ ਕਿੰਨੀ ਕੁ ਗਿਣਤੀ ਆ ਤੇ ਕਿੰਨਾ ਕੁ ਇਹ ਕਿਸੇ ਦੀ ਜਿੱਤ ਹਾਰ 'ਚ ਪ੍ਰਭਾਵ ਪਾ ਸਕਦੇ ਆ?
ਜਿਹੜੇ ਗਰੁੱਪ ਹੁੰਦੇ ਨੇ ਇਸ ਤਰ੍ਹਾਂ ਦੇ, ਉਹਨਾਂ ਉਹ ਅਪੀਲ ਕਰਦੇ ਨੇ, ਪਰ ਉਹਨਾਂ ਦੇ ਕਹੇ ਤੋਂ ਸਾਰੇ ਥੋੜ੍ਹਾ ਵੋਟ ਪਾਉਣਗੇ।
ਹੂੰ ਹੂੰ
ਉਹਨਾਂ ਦੇ ਕਹੇ ਤੋਂ ਉਨੇ ਕੁ ਵੋਟ ਪਾਉਣਗੇ ਜਿੰਨੇ ਕੁ ਕਿਸੇ ਦੇ ਨਾਲ ਨੇ।
ਪੰਜਾਬੀ ਜਾਂ ਸਿੱਖ ਕਮਿਊਨਿਟੀ ਦੀ ਤਾਂ ਕੈਨੇਡਾ ਵਿੱਚ ਮਾਈਨੋਰਟੀ ਦੇ ਵਿੱਚ ਆਉਂਦੇ ਨੇ, ਪਰ ਫਿਰ ਵੀ ਕੋਈ ਵੀ ਪਾਰਟੀ ਇਹਨਾਂ ਨੂੰ ਅਣਦੇਖਿਆ ਨਹੀਂ ਕਰਦੀ। ਸੋ ਜੇ ਕੈਨੇਡਾ ਦੀ ਸਿਆਸਤ ਦੀ ਗੱਲ ਕਰਾਂ ਤਾਂ ਕੈਨੇਡਾ ਦੀ ਸਿਆਸਤ ਦੇ ਵਿੱਚ ਇਹਨਾਂ ਦਾ ਕੀ ਰੋਲ ਹੈ?
ਜਿਹੜੀ ਸਾਡੀ ਕਮਿਊਨਿਟੀ ਆ, ਇਹ ਬੜੀਆਂ ਜਿਹੜੀਆਂ ਨਾ ਪੋਲੀਟੀਕਲੀ ਬਹੁਤ ਐਕਟਿਵ ਹੁੰਦੀਆਂ ਨੇ ਕਮਿਊਨਿਟੀਜ਼। ਜਦੋਂ ਅਸੀਂ ਨਵੇਂ-ਨਵੇਂ ਰਾਜਨੀਤੀ 'ਚ ਆਉਣ ਲੱਗੇ ਸੀ, ਉਦੋਂ ਮੇਬੀ ਇਹ ਹੁੰਦਾ ਸੀ ਵੀ ਕੋਈ ਪਹਿਲਾਂ ਪਹਿਲਾਂ ਪੰਜਾਬੀ ਕੈਂਡੀਡੇਟ ਖੜ੍ਹਿਆ ਜਾਂ ਕੋਈ ਸਿੱਖ ਕੈਂਡੀਡੇਟ ਖੜ੍ਹਿਆ, ਉਦੋਂ ਇਹ ਹੁੰਦਾ ਹੋਇਆ ਕਿ ਚਲੋ ਭਾਈਚਾਰੇ ਦਾ ਬੰਦਾ, ਇਹਨੂੰ ਆਪਣੇ ਨੂੰ ਵੋਟ ਪਾ ਦਈਏ।
ਹੂੰ ਹੂੰ
ਹੁਣ ਤਾਂ ਉਹ ਵੀ ਗੱਲ ਖਤਮ ਹੋ ਗਈ।
ਕਿ ਕੁਝ ਮੂੰਹ ਮੁਲਾਜ਼ੇਦਾਰੀ ਵੇਖ ਕੇ ਵੋਟਾਂ ਪੈਂਦੀਆਂ ਨੇ ਜਾਂ ਮੁੱਦਿਆਂ ਦੇ ਬੇਸ ਦੇ ਉੱਤੇ ਪੰਜਾਬੀ ਵੋਟ ਪਾਉਂਦੇ ਆ?
ਮੂੰਹ ਮੁਲਾਹਜ਼ਾ ਦੇਖ ਕੇ ਤੁਸੀਂ ਨਾਲ ਖੜ੍ਹ ਸਕਦੇ ਹੋ ਬੰਦੇ ਦੇ, ਪਾਰਟੀ ਜਾ ਸਕਦੇ ਹੋ, ਹਾਜ਼ਰੀ ਲਵਾ ਸਕਦੇ ਹੋ।
ਹੂੰ ਹੂੰ
ਵੋਟ ਪਾਉਣ ਵੇਲੇ ਕਿਹੜੇ ਕੋਈ ਨਾਲ ਜਾਂਦਾ?
ਹੂੰ
ਜਿਵੇਂ ਗੋਰੇ ਸਾਰੇ ਇੱਕ ਪਾਸੇ ਨਹੀਂ ਵੋਟ ਪਾਉਂਦੇ, ਉਸੇ ਤਰ੍ਹਾਂ ਅਸੀਂ ਪੰਜਾਬੀ ਵੀ ਕਿਸੇ ਇੱਕ ਥਾਂ 'ਤੇ ਵੋਟ ਨਹੀਂ ਪਾਉਂਦੇ।
ਹੂੰ ਹੂੰ
ਅਸੀਂ ਐਜ਼ ਪੰਜਾਬੀ ਵੋਟ ਨਹੀਂ ਪਾਉਂਦੇ, ਅਸੀਂ ਐਜ਼ ਕੈਨੇਡੀਅਨ ਵੋਟ ਪਾਉਂਦੇ ਹਾਂ।
ਕੈਨੇਡੀਅਨ। ਕੈਨੇਡਾ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਵੱਡੀ ਗਿਣਤੀ ਵਿੱਚ ਪੰਜਾਬੀ, ਖਾਸ ਤੌਰ ਤੇ ਸਿੱਖ ਭਾਈਚਾਰੇ ਦੇ ਲੋਕ ਵਸਦੇ ਨੇ। ਕੈਨੇਡਾ ਵਿੱਚ ਅਠਾਈ ਅਪ੍ਰੈਲ ਨੂੰ ਫੈਡਰਲ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਵਾਰ ਦੀਆਂ ਚੋਣਾਂ ਕਾਫੀ ਦਿਲਚਸਪ ਹੋਣ ਦੀ ਵੀ ਉਮੀਦ ਹੈ। ਅਜਿਹੇ ਦੇ ਵਿੱਚ ਇਸ ਵਾਰ ਖਾਸ ਤੌਰ ਤੇ ਗੱਲ ਕੀਤੀ ਜਾਵੇ ਪੰਜਾਬੀ ਕਮਿਊਨਿਟੀ ਦੀ, ਕਿਸ ਪਾਸੇ ਵੱਲ ਇਹਨਾਂ ਦਾ ਖਾਸ ਝੁਕਾਅ ਨਜ਼ਰ ਆ ਰਿਹਾ ਹੈ, ਇਸ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਜਰਨਲਿਸਟ ਸ਼ਮੀਲ ਜੀ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you.
ਅਠਾਈ ਅਪ੍ਰੈਲ ਨੂੰ ਫੈਡਰਲ ਚੋਣਾਂ ਹੋਣ ਜਾ ਰਹੀਆਂ ਨੇ। ਜਦੋਂ ਅਸੀਂ ਗੱਲ ਕਰਦੇ ਹਾਂ ਇੰਡੀਅਨ ਕਮਿਊਨਿਟੀ ਦੀ, ਖਾਸ ਤੌਰ ਤੇ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਵਿੱਚ ਵਸਦੇ ਨੇ, ਤੇ ਜੇ ਭਾਰਤ ਤੋਂ ਬਾਹਰ ਦੀ ਗੱਲ ਕੀਤੀ ਜਾਵੇ, ਮੈਨੂੰ ਲੱਗਦਾ ਕੈਨੇਡਾ ਦੂਸਰਾ ਇਹੋ ਜਿਹਾ ਮੁਲਕ ਹੋਏਗਾ ਜਿੱਥੇ ਵੱਡੀ ਗਿਣਤੀ 'ਚ ਦੂਸਰੇ ਨੰਬਰ ਤੇ ਸਿੱਖ ਵਸਦੇ ਨੇ।
ਹੂੰ
ਸੋ ਇਹਨਾਂ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਚੋਣਾਂ ਵਿੱਚ ਸਿੱਖਾਂ ਦਾ, ਖਾਸ ਤੌਰ ਤੇ ਪੰਜਾਬੀਆਂ ਦਾ ਝੁਕਾਅ ਤੁਹਾਨੂੰ ਕਿੱਧਰ ਨੂੰ ਨਜ਼ਰ ਆ ਰਿਹਾ?
ਦੇਖੋ, ਆਪਾਂ ਫੋਕਸ ਇਸੇ ਤੇ ਰੱਖਾਂਗੇ ਸਾਰਾ। ਅਸੀਂ ਸਾਊਥ ਏਸ਼ੀਅਨ ਕਮਿਊਨਿਟੀ ਦੀ ਗੱਲ ਨਹੀਂ ਕਰਾਂਗੇ, ਸਾਰੀ ਇੰਡੋ ਕੈਨੇਡੀਅਨ ਕਮਿਊਨਿਟੀ ਦੀ ਗੱਲ ਨਹੀਂ ਕਰਾਂਗੇ, ਫਿਰ ਉਹ ਜ਼ਿਆਦਾ ਕੰਪਲੈਕਸ ਹੋ ਜਾਏਗੀ ਗੱਲ।
ਹੂੰ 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 ਹੂੰ
ਸਿਰਫ ਪੰਜਾਬੀ ਤੇ ਪੰਜਾਬੀ ਸਿੱਖ ਕਮਿਊਨਿਟੀ, ਇਹ ਇੰਨੇ ਕੁ ਦਾਇਰੇ 'ਚ ਅਸੀਂ ਰਹਿ ਕੇ ਗੱਲ ਕਰਾਂਗੇ।
ਹੂੰ ਹੂੰ
ਤੇ ਇਹਦੇ 'ਚ ਹੁਣ ਜਦੋਂ ਕਿਹਾ ਜਾਂਦਾ ਹੈ ਵੀ ਪੰਜਾਬੀ ਕਮਿਊਨਿਟੀ, ਤਾਂ ਪੰਜਾਬੀ ਕਮਿਊਨਿਟੀ ਵੀ ਕੋਈ ਇੱਕ ਇੱਕ ਨਹੀਂ ਹੈ, ਮਤਲਬ ਕੋਈ ਇੱਕ ਬਲਾਕ ਹੈ ਵੀ ਪੰਜਾਬੀ ਸਾਰੇ ਪੰਜਾਬੀਆਂ ਨੇ ਇੱਕੋ ਨੂੰ ਵੋਟ ਪਾਉਣੀ ਹੈ।
ਹੂੰ ਹੂੰ ਹੂੰ
ਪੰਜਾਬ ਦਾ ਹਿੰਦੂ, ਪੰਜਾਬ ਦਾ ਸਿੱਖ, ਪੰਜਾਬ ਦਾ ਮੁਸਲਿਮ, ਇਹ ਤਾਂ ਹੈ ਨਹੀਂ ਕਿ ਸਾਰਿਆਂ ਨੂੰ ਇੱਕ ਇੱਕ ਇੱਕੇ ਧਿਰ ਨੂੰ ਵੋਟ ਪਾਉਂਦਾ।
ਜੀ।
ਸੋ ਇਹਨਾਂ ਦੇ 'ਚ ਵੀ ਡਿਫਰੈਂਸ ਰਹਿੰਦੇ ਨੇ। ਫਿਰ ਜੇ ਇਕੱਲਾ ਸਿੱਖ ਕਮਿਊਨਿਟੀ ਤੇ ਫੋਕਸ ਕਰ ਲਈਏ, ਸਾਰੀ ਸਿੱਖ ਕਮਿਊਨਿਟੀ ਕਿਹੜੇ ਇੱਕੋ ਪਾਸੇ ਵੋਟ ਪਾਉਂਦੀ ਹੈ?
ਹੂੰ ਹੂੰ
ਉਹਦੇ 'ਚ ਵੀ ਬੜੇ ਸ਼ੇਡਸ ਨੇ, ਬੜੇ ਡਿਫਰੈਂਸਸ ਨੇ। ਈਵਨ ਜਾਤ ਦੇ ਆਧਾਰ ਦੇ ਉੱਤੇ ਅਸੀਂ ਸਮਝ ਸਕਦੇ ਹਾਂ, ਜਿਹੜਾ ਪੰਜਾਬੀ ਜੱਟ ਸਿੱਖ ਹੈ ਉਹਨਾਂ ਦੇ ਝੁਕਾਅ ਥੋੜ੍ਹੇ ਹੋਰ ਨੇ, ਪੰਜਾਬੀ ਦਲਿਤ ਦਾ ਡਿਫਰੈਂਟ ਰਹੇਗਾ ਤੇ ਪੰਜਾਬ ਦੇ ਜਿਹੜੇ ਸ਼ਹਿਰੀ ਪਿਛੋਕੜ ਵਾਲੇ ਸਿੱਖ ਨੇ ਉਹਨਾਂ ਦਾ ਡਿਫਰੈਂਟ ਰਹੇਗਾ।
ਹੂੰ ਹੂੰ
ਸੋ ਇਸ ਕਰਕੇ ਇਹ ਇੱਕ ਬੜੀ ਮਿਸਕਨਸੈਪਸ਼ਨ ਹੈ ਔਰ ਇਹ ਮਿਸਕਨਸੈਪਸ਼ਨ ਜਾਂ ਗਲਤ ਧਾਰਨਾ, ਇਹ ਭੁਲੇਖਾ ਬਹੁਤਿਆਂ ਨੂੰ ਹੁੰਦਾ ਹੈ, ਜਿਹੜੇ ਈਵਨ ਕੈਨੇਡੀਅਨ ਪੋਲੀਟੀਸ਼ੀਅਨ ਨੂੰ ਵੀ ਹੋ ਜਾਂਦਾ।
ਹੂੰ ਹੂੰ
ਅਸੀਂ ਚਾਹੇ ਅੱਜ ਸਿੱਖ ਗੱਲ ਕਰੀਏ, ਚਾਹੇ ਅੱਜ ਪੰਜਾਬੀ ਗੱਲ ਕਰੀਏ, ਅਸੀਂ ਕੋਈ ਸਾਰੇ ਇੱਕੋ ਪਾਸੇ ਨਹੀਂ ਵੋਟ ਪਾਉਂਦੇ, ਨਾ ਅਸੀਂ ਸਾਰੇ ਇੱਕੋ ਤਰੀਕੇ ਨਾਲ ਸੋਚਦੇ ਹਾਂ।
ਹੂੰ ਹੂੰ
ਜਿਵੇਂ ਪੰਜਾਬ ਦੇ ਵਿੱਚ, ਜੇ ਪੰਜਾਬ ਨੂੰ ਐਗਜ਼ਾਮਪਲ ਲੈ ਲਈਏ, ਉੱਥੇ ਹਰ ਰੰਗ ਦੇ ਲੋਕ ਨੇ, ਹਰ ਪੋਲਿਟਿਕਸ ਤੇ। ਪੰਜਾਬ ਦੇ ਲੋਕ ਕਿਸੇ ਇੱਕੋ ਪਾਰਟੀ ਨੂੰ ਥੋੜ੍ਹਾ ਵੋਟ ਪਾਉਂਦੇ ਨੇ।
ਜੀ।
ਸਿਮਿਲਰਲੀ ਇੱਥੇ ਅਸੀਂ ਸਾਰੇ ਇਹ ਨਾ ਜਿਹੜੀਆਂ ਕਮਿਊਨਿਟੀ ਆਰਗੇਨਾਈਜੇਸ਼ਨ ਨੇ, ਜਿਵੇਂ ਕੋਈ ਧਰਮ ਦੇ ਨਾਂ ਤੇ ਬਣੀ ਹੋਵੇ ਜਾਂ ਕੋਈ ਹੋਰ ਹੋਵੇ, ਉਹਨਾਂ ਨੂੰ ਕਈ ਵਾਰ ਭੁਲੇਖਾ ਹੁੰਦਾ ਵੀ ਉਹ ਆਪਣੇ ਆਪ ਹੀ ਨਾ ਆਪਣੇ ਆਪ ਨੂੰ ਪੂਰੀ ਕਮਿਊਨਿਟੀ ਦੇ ਨੁਮਾਇੰਦੇ ਬਣਾ ਲੈਂਦੇ ਨੇ, ਜਦ ਕਿ ਉਹਨਾਂ ਨੂੰ ਕਿਸੇ ਨੇ ਰਾਈਟ ਨਹੀਂ ਦਿੱਤਾ ਹੁੰਦਾ ਇਹ।
ਹੂੰ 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 ਹੂੰ
ਤੇ ਇਸ ਕਰਕੇ ਇਹ ਕਹਿਣਾ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਇਹ ਕੁਐਸਚਨ ਹੀ ਗਲਤ ਹੈ ਕਿ ਸਾਰੇ ਪੰਜਾਬੀ ਜਾਂ ਸਾਰੇ ਸਿੱਖ ਕਿਸੇ ਇੱਕੋ ਹੀ ਪਾਸੇ ਵੋਟ ਪਾਉਂਦੇ ਨੇ। ਅਸੀਂ ਸਾਰੀਆਂ ਪਾਰਟੀਆਂ 'ਚ ਨੇ, ਪੰਜਾਬੀ ਜਾਂ ਸਿੱਖ ਸਾਰੀਆਂ ਪਾਰਟੀਆਂ 'ਚ ਨੇ। ਇੱਥੋਂ ਦੀ ਲਿਬਰਲ ਪਾਰਟੀ 'ਚ ਵੀ ਇੰਪੋਰਟੈਂਟ ਰੋਲ ਹੈ, ਕੰਜ਼ਰਵੇਟਿਵ ਪਾਰਟੀ 'ਚ ਵੀ ਇੰਪੋਰਟੈਂਟ ਰੋਲ ਹੈ, ਐਨ ਡੀ ਪੀ 'ਚ ਵੀ ਇੰਪੋਰਟੈਂਟ ਰੋਲ ਹੈ, ਈਵਨ ਜਿਹੜੀਆਂ ਛੋਟੀਆਂ ਪਾਰਟੀਆਂ 'ਚ ਵੀ ਤੁਹਾਨੂੰ ਮਿਲਣਗੇ, ਗ੍ਰੀਨ 'ਚ ਵੀ ਤੇ ਪੀਪਲਜ਼ ਪਾਰਟੀ ਆਫ ਕੈਨੇਡਾ 'ਚ ਵੀ ਤੁਹਾਨੂੰ ਹਰ ਰੰਗ 'ਚ ਪੰਜਾਬੀ ਜਾਂ ਸਿੱਖ ਮਿਲਣਗੇ।
ਹੂੰ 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 ਹੂੰ
ਇਸ ਕਰਕੇ ਫੰਡਾਮੈਂਟਲੀ ਮੈਂ ਸਮਝਦਾ ਇਹ ਸਵਾਲ ਹੀ ਗਲਤ ਹੈ, ਇੱਥੋਂ ਇਸ ਤਰੀਕੇ ਨਾਲ ਇਹਨੂੰ ਨਹੀਂ ਸਮਝ ਸਕਦੇ ਆਪਾਂ।
ਆ ਜਦੋਂ ਅਸੀਂ ਗੱਲ ਕਰਦੇ ਹਾਂ ਪੰਜਾਬੀ ਜਾਂ ਸਿੱਖ ਕਮਿਊਨਿਟੀ ਦੀ, ਤਾਂ ਕੈਨੇਡਾ ਵਿੱਚ ਮਾਈਨੋਰਟੀ ਦੇ ਵਿੱਚ ਆਉਂਦੇ ਨੇ, ਪਰ ਫਿਰ ਵੀ ਕੋਈ ਵੀ ਪਾਰਟੀ ਇਹਨਾਂ ਨੂੰ ਅਣਦੇਖਿਆ ਨਹੀਂ ਕਰਦੀ। ਸੋ ਜੇ ਕੈਨੇਡਾ ਦੀ ਸਿਆਸਤ ਦੀ ਗੱਲ ਕਰਾਂ ਤਾਂ ਕੈਨੇਡਾ ਦੀ ਸਿਆਸਤ ਦੇ ਵਿੱਚ ਇਹਨਾਂ ਦਾ ਕੀ ਰੋਲ ਹੈ?
ਦੇਖੋ, ਇੱਕ ਇੱਕ ਪਹਿਲੀ ਗੱਲ, ਜਿਹੜੀ ਸਾਡੀ ਕਮਿਊਨਿਟੀ ਹੈ ਇਹ ਬੜੀਆਂ ਜਿਹੜੀਆਂ ਨਾ ਪੋਲੀਟੀਕਲੀ ਬਹੁਤ ਐਕਟਿਵ ਹੁੰਦੀਆਂ ਨੇ ਕਮਿਊਨਿਟੀਜ਼, ਉਹਨਾਂ 'ਚ ਖਾਸ ਕਰਕੇ ਜਿਹੜੀ ਸਿੱਖ ਕਮਿਊਨਿਟੀ ਹੈ, ਤਾਂ ਸਿੱਖ ਕਮਿਊਨਿਟੀ 'ਚ ਵੀ ਇੱਕ ਸੈਕਸ਼ਨ ਮੈਂ ਕਹੂੰਗਾ।
ਹੂੰ ਹੂੰ
ਦੇਖੋ, ਇਹ ਗੱਲਾਂ ਬਾਹਰ ਵੈਸੇ ਨਹੀਂ ਦਿਸਦੀਆਂ, ਜੇ ਅਸੀਂ ਥੋੜ੍ਹਾ ਜਿਹਾ ਐਨਾਲਿਸਿਸ ਕਰੀਏ, ਸਿੱਖ ਸਿੱਖ ਜੱਟ ਸਿੱਖ ਕਮਿਊਨਿਟੀ ਸਭ ਤੋਂ ਵੱਧ ਪੋਲੀਟੀਕਲੀ ਐਕਟਿਵ ਹੈ।
ਹੂੰ ਹੂੰ ਜੀ।
ਦੂਜੇ ਜਿਹੜੇ ਸੈਕਸ਼ਨ ਨੇ ਸਿੱਖ ਕਮਿਊਨਿਟੀ ਦੇ ਕੰਪੈਰੀਟਿਵਲੀ ਘੱਟ ਐਕਟਿਵ ਨੇ।
ਹੂੰ ਹੂੰ
ਇਹ ਇੱਥੇ ਵੀ ਸੱਚਾਈ ਹੈ, ਬਾਹਰੋਂ ਭਾਵੇਂ ਕਿਸੇ ਨੂੰ ਦਿਸਦੀ ਹੋਵੇ ਭਾਵੇਂ ਨਾ। ਗੁਰਦੁਆਰਾ ਪੋਲਿਟਿਕਸ ਦੇਖ ਲਓ, ਉਹਦੇ 'ਚ ਵੀ ਜੱਟ ਸਿੱਖ ਡੋਮੀਨੇਟ ਕਰ ਰਿਹਾ, ਇੱਥੇ ਵੀ ਪੋਲਿਟਿਕਸ 'ਚ ਵੀ ਉਹ ਕਰ ਰਹੇ ਨੇ।
ਹੂੰ ਹੂੰ
ਸੋ ਕਈ ਵਾਰ ਸਾਨੂੰ ਜਿਹੜੀ ਐਕਟੀਵਿਟੀ ਬਾਹਰ ਦਿਸ ਰਹੀ ਹੁੰਦੀ ਨਾ ਫੋਟੋਆਂ 'ਚ, ਬਿਆਨਾਂ 'ਚ, ਲੀਡਰਸ਼ਿਪ 'ਚ, ਉਹ ਪੂਰੀ ਕਮਿਊਨਿਟੀ ਦੀ ਤਸਵੀਰ ਨਹੀਂ ਪੇਸ਼ ਕਰ ਰਹੀ ਹੁੰਦੀ।
ਹੂੰ ਹੂੰ
ਹਾਂ, ਇਹਨੂੰ ਜੇ ਦੇਖਣਾ ਚਾਹੀਦਾ, ਇਸ ਨੂੰ ਇਸ ਤਰ੍ਹਾਂ ਦੇਖਿਆ ਜਾ ਸਕਦਾ ਹੈ।
ਕਿ ਮੁਲਕ ਦੀਆਂ ਜਿਹੜੀਆਂ ਟੋਟਲ ਰਾਈਡਿੰਗਸ ਨੇ, ਪਹਿਲੀ ਗੱਲ ਤਾਂ ਇੱਕ ਹੋਰ ਚੀਜ਼ ਵੀ ਇੰਪੋਰਟੈਂਟ ਹੈ, ਬਾਹਰੋਂ ਬੈਠੇ ਲੋਕਾਂ ਨੂੰ ਨਹੀਂ ਪਤਾ ਲੱਗਦਾ, ਕੈਨੇਡਾ 'ਚ ਜਿਹੜੀ ਪੰਜਾਬੀਆਂ ਦੀ ਜਾਂ ਸਿੱਖਾਂ ਦੀ ਆਬਾਦੀ ਦੋ ਪਰਸੈਂਟ, ਇਸ ਤੋਂ ਜ਼ਿਆਦਾ ਨਹੀਂ ਹੈ।
ਹੂੰ ਹੂੰ
ਸੋ ਦੋ ਪਰਸੈਂਟ ਜੇ ਦੋ ਪਰਸੈਂਟ ਹੀ ਹੈ, ਫਿਰ ਕਈਆਂ ਨੂੰ ਲੱਗਦਾ ਵੀ ਫਿਰ ਇੰਨਾ ਇੰਪੋਰਟੈਂਟ ਰੋਲ ਕਿਉਂ ਲੱਗਦਾ, ਇੰਨੇ ਚਿਹਰੇ ਕਿਉਂ ਦਿਸਦੇ ਨੇ?
ਜੀ।
ਉਹਦਾ ਕਾਰਨ ਹੈ ਵੀ ਅਸੀਂ ਕੁਝ ਸਰਟਨ ਰਾਈਡਿੰਗ ਦੇ ਵਿੱਚ ਸਾਡੀ ਉਹ ਹੈ, ਇਕੱਠੇ ਹੋਏ ਹਾਂ, ਤੇ ਉਹਨਾਂ ਰਾਈਡਿੰਗ ਦੇ ਵਿੱਚ ਜਾਂ ਜਿਹਨੂੰ ਆਪਾਂ ਪੰਜਾਬ 'ਚ ਹਲਕਾ ਕਹਿੰਦੇ ਆ, ਉਹਨਾਂ ਹਲਕਿਆਂ 'ਚ ਜਿਹੜਾ ਸਾਡਾ ਰੋਲ ਹੁੰਦਾ ਜਿੱਤ ਹਾਰ 'ਚ,
ਹੂੰ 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 ਹੂੰ
ਕਿ ਜਿਸ ਪਾਸੇ ਨੂੰ, ਕਿਉਂਕਿ ਅਸੀਂ ਪੋਲੀਟੀਕਲੀ ਐਕਟਿਵ ਹਾਂ ਤੇ ਅਸੀਂ ਵੋਟਾਂ ਵੀ ਕੰਪੈਰੀਟਿਵਲੀ ਵੱਧ ਪਾਉਂਦੇ ਹੋਵਾਂਗੇ ਗੋਰਿਆਂ ਨਾਲੋਂ, ਅਸੀਂ ਪਾਰਟੀਆਂ ਦੀਆਂ ਨੋਮੀਨੇਸ਼ਨ 'ਚ ਵੀ ਵੱਧ ਸ਼ਾਮਲ ਹੁੰਦੇ ਹਾਂ, ਇਹਦੇ ਕਰਕੇ ਸਾਡੇ ਕੈਂਡੀਡੇਟ ਬਣ ਜਾਂਦੇ ਨੇ।
ਜੀ। ਹੂੰ ਹੂੰ
ਸੋ ਕੁਛ ਰਾਈਡਿੰਗ ਨੇ, ਕੋਈ ਤੀਹ ਕਹਿੰਦਾ, ਕੋਈ ਪੈਂਤੀ ਕਹਿੰਦਾ, ਜਿਹੜੀਆਂ ਪੂਰੇ ਮੁਲਕ 'ਚ ਜਿੱਥੇ ਪੰਜਾਬੀ ਲੋਕ ਇੰਨੀ ਕੁ ਗਿਣਤੀ 'ਚ ਨੇ ਕਿ ਸਾਰਿਆਂ ਨੂੰ ਲੱਗਦਾ ਕਿ ਵੀ ਜੇ ਇਹ ਇਸ ਇਹ ਸਾਨੂੰ ਵੋਟ ਪਾ ਦੇਣ ਜਾਂ ਅਸੀਂ ਸਾਡਾ ਇਮੇਜ ਇਹਨਾਂ 'ਚ ਪੋਜ਼ੀਟਿਵ ਰਹੇ ਤੇ ਸਾਨੂੰ ਫਾਇਦਾ ਹੋ ਸਕਦਾ।
ਹੂੰ ਹੂੰ
ਤੇ ਪਰ ਉੱਥੇ ਫਿਰ ਉਹੀ ਗੱਲ ਹੈ ਜਿਹੜੀ ਗੱਲ ਮੈਂ ਵਾਰ-ਵਾਰ ਰਿਪੀਟ ਕਰੂੰਗਾ ਅੱਜ ਦੀ ਗੱਲ 'ਚ, ਕਿ ਸਾਰੇ ਪੰਜਾਬੀ ਭਾਵੇਂ ਦੋ ਸੌ ਪੰਜਾਬੀ ਹੋਏ ਕਿਸੇ ਹਲਕੇ 'ਚ, ਉਹ ਦੋ ਸੌ ਦੇ ਦੋ ਸੌ ਨੇ ਇੱਕੋ ਧਿਰ ਨੂੰ ਵੋਟ ਨਹੀਂ ਪਾਉਣੀ, ਨਾ ਉਹਨੇ ਕਿਸੇ ਇੱਕੋ ਮੁੱਦੇ ਤੇ ਵੋਟ ਪਾਉਣੀ, ਨਾ ਉਹਦੀ ਇੱਕੋ ਹੀ ਆਈਡੀਓਲੋਜੀ ਹੈ।
ਜੀ।
ਜਿਵੇਂ ਪੰਜਾਬੀਆਂ 'ਚ ਜਾਂ ਪੰਜਾਬੀਆਂ 'ਚ ਵੀ ਅੱਗੇ ਸਿੱਖਾਂ 'ਚ ਸੈਂਕੜੇ ਤਰ੍ਹਾਂ ਦੇ ਰੁਝਾਨ ਨੇ, ਸੈਂਕੜੇ ਤਰ੍ਹਾਂ ਦੀ ਸੋਚ ਵਾਲੇ ਲੋਕ ਨੇ, ਸੈਂਕੜੇ ਗਰੁੱਪ ਨੇ, ਹੋਰ ਤੇ ਹੋਰ ਤੇ ਅਕਾਲੀਆਂ ਦੇ ਵੀ ਧੜੇ ਨੇ ਪੰਜਾਬ 'ਚ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਬਾਕੀ ਤੇ ਗੱਲ ਛੱਡੋ, ਵਿਦਨ ਅਕਾਲੀ ਦਲ ਹੀ ਤੇ ਕਿੰਨੇ ਧੜੇ ਨੇ।
ਹੂੰ ਹੂੰ ਹੂੰ
ਸੋ ਇੱਥੇ ਇਹ ਕਿਵੇਂ ਲੋਕ ਸੋਚ ਲੈਂਦੇ ਨੇ, ਬੜੀ ਮੈਨੂੰ ਕਈ ਵਾਰ ਬੇਵਕੂਫੀ ਲੱਗਦੀ ਹੈ ਕਿ ਕੋਈ ਇਹ ਸੋਚੇ ਕਿ ਸਾਰੇ ਪੰਜਾਬੀ ਜਾਂ ਸਾਰੇ ਸਿੱਖ ਕਿਸੇ ਇੱਕ ਦੇ ਹੱਕ 'ਚ ਭੁਗਤਦੇ ਨੇ ਜਾਂ ਕਿਸੇ ਇੱਕੋ ਮੁੱਦੇ ਦੇ ਉੱਤੇ ਇਕੱਠੇ ਹੋ ਕੇ ਵੋਟ ਪਾਉਂਦੇ ਨੇ।
ਹੂੰ ਹੂੰ
ਇਹ ਚੀਜ਼ ਬਿਲਕੁਲ ਨਹੀਂ ਹੈ ਇੱਥੇ, ਇਹ ਭੁਲੇਖਾ ਬਿਲਕੁਲ ਕੱਢ ਦੇਣਾ ਚਾਹੀਦਾ ਹੈ। ਈਵਨ ਹੋਰ ਤੇ ਹੋਰ, ਜਦੋਂ ਅਸੀਂ ਨਵੇਂ-ਨਵੇਂ ਰਾਜਨੀਤੀ 'ਚ ਆਉਣ ਲੱਗੇ ਸੀ, ਉਦੋਂ ਮੇਬੀ ਇਹ ਹੁੰਦਾ ਸੀ ਵੀ ਕੋਈ ਪਹਿਲਾ ਪਹਿਲਾ ਪੰਜਾਬੀ ਕੈਂਡੀਡੇਟ ਖੜ੍ਹਿਆ ਜਾਂ ਕੋਈ ਸਿੱਖ ਕੈਂਡੀਡੇਟ ਖੜ੍ਹਿਆ, ਉਦੋਂ ਇਹ ਹੁੰਦਾ ਹੋਇਆ ਕਿ ਚਲੋ ਭਾਈਚਾਰੇ ਦਾ ਬੰਦਾ, ਇਹਨੂੰ ਆਪਣੇ ਨੂੰ ਵੋਟ ਪਾ ਦਈਏ।
ਹੂੰ ਹੂੰ
ਹੁਣ ਤਾਂ ਉਹ ਵੀ ਗੱਲ ਖਤਮ ਹੋ ਗਈ, ਕਿਉਂਕਿ ਦੋਨੇ ਪਾਸੇ ਆਪਣੇ ਭਾਈਚਾਰੇ ਦੇ ਹੁੰਦੇ ਨੇ। ਹੁਣ ਜਿਵੇਂ ਬਰੈਂਪਟਨ ਦੀ ਤੁਸੀਂ ਰਾਈਡਿੰਗ ਦੇਖ ਲਓ, ਦੋਵੇਂ ਕੈਂਡੀਡੇਟ ਜਾਂ ਕਈ ਵਾਰ ਤਿੰਨੇ ਕੈਂਡੀਡੇਟ ਪੰਜਾਬੀ ਹੁੰਦੇ ਨੇ। ਹੁਣ ਉੱਥੇ ਕੋਈ ਪੰਜਾਬੀ, ਨਾਨ ਪੰਜਾਬੀ, ਸਿੱਖ, ਨਾਨ ਸਿੱਖ ਦਾ ਇਸ਼ੂ ਨਹੀਂ ਰਹਿ ਗਿਆ।
ਜੀ। ਹੂੰ ਹੂੰ ਕੀ ਇੱਥੇ ਵੀ ਜਿਹੜੇ ਪੰਜਾਬੀ ਨੇ, ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ, ਕਈ ਪੰਜਾਬੀ ਉਮੀਦਵਾਰ ਵੀ ਖੜੇ ਹੁੰਦੇ ਆ, ਇੱਥੇ ਰਿਸ਼ਤੇਦਾਰੀ ਵੇਖ ਕੇ, ਕੁਝ ਮੂੰਹ ਮੁਲਾਜ਼ੇਦਾਰੀ ਵੇਖ ਕੇ ਵੋਟਾਂ ਪੈਂਦੀਆਂ ਨੇ ਜਾਂ ਮੁੱਦਿਆਂ ਦੇ ਬੇਸ ਦੇ ਉੱਤੇ ਪੰਜਾਬੀ ਵੋਟ ਪਾਉਂਦੇ ਆ?
ਮੂੰਹ ਮੁਲਾਹਜ਼ਾ ਦੇਖ ਕੇ ਤੁਸੀਂ ਨਾਲ ਖੜ੍ਹ ਸਕਦੇ ਹੋ ਬੰਦੇ ਦੇ, ਪਾਰਟੀ ਜਾ ਸਕਦੇ ਹੋ, ਹਾਜ਼ਰੀ ਲਵਾ ਸਕਦੇ ਹੋ।
ਹੂੰ ਹੂੰ
ਵੋਟ ਪਾਉਣ ਵੇਲੇ ਕਿਹੜੇ ਕੋਈ ਨਾਲ ਜਾਂਦਾ?
ਹੂੰ
ਲੋਕ ਤੇ ਹੋ ਸਕਦਾ ਸਕੇ ਰਿਸ਼ਤੇਦਾਰਾਂ ਨੂੰ ਨਾ ਵੋਟ ਪਾਉਂਦੇ ਹੋਣ ਇੱਦਾਂ, ਤੁਹਾਨੂੰ ਪਤਾ ਹੀ ਹੈ ਨਾ ਆਪਣੇ ਮਾਹੌਲ ਦਾ।
ਹੂੰ ਬਿਲਕੁਲ।
ਤੇ ਆਪਾਂ ਮੂੰਹ ਮੁਲਾਹਜ਼ੇ ਲਈ, ਮੂੰਹ ਦਿਖਾਵੇ ਲਈ ਕਿਸੇ ਦੀ ਪਾਰਟੀ ਜਾ ਸਕਦੇ ਹਾਂ, ਕਿਸੇ ਨਾਲ ਖੜ੍ਹ ਸਕਦੇ ਹਾਂ ਵੀ ਬੰਦਾ ਆਇਆ, ਹੁਣ ਮੂੰਹ ਰੱਖਣਾ ਇਹਦਾ, ਇੱਜ਼ਤ ਰੱਖਣੀ ਹੈ, ਪਰ ਵੋਟ ਕਿਹਨੂੰ ਪਾਉਣੀ ਹੈ?
ਹੂੰ ਹੂੰ
ਮੈਨੂੰ ਮਤਲਬ ਕੋਈ ਬੰਦਾ ਜਿਹੜਾ ਗੁਰਦੁਆਰਾ ਪੋਲਿਟਿਕਸ 'ਚ ਕਾਫੀ ਇਨਵੋਲਵ ਰਿਹਾ, ਉਹ ਕਹਿੰਦਾ ਜੀ ਹੁਣ ਮਤਲਬ ਸਾਨੂੰ ਭੁਲੇਖਾ ਰਹਿੰਦਾ ਕਿ ਵੀ ਸਾਡੇ ਕਹੇ ਤੋਂ ਪੂਰੀ ਕਮਿਊਨਿਟੀ ਨੇ ਵੋਟ ਪਾ ਦੇਣੀ ਹੈ।
ਹੂੰ
ਵੋਟ ਤਾਂ ਕਹਿੰਦੇ ਕਈ ਵਾਰ ਸਾਡੇ ਆਪਣੇ ਰਿਸ਼ਤੇਦਾਰ ਨਹੀਂ ਪਾਉਂਦੇ ਸਾਡੇ ਕਹੇ ਤੋਂ।
ਹੂੰ ਹੂੰ
ਸੋ ਵੋਟ ਲੋਕਾਂ ਨੇ ਪਾਉਣੀ, ਲੋਕਾਂ ਦੇ ਆਪਣੇ ਫੈਸਲੇ ਨੇ, ਆਪਣੇ ਆਪਣੇ ਮਨ ਨੇ। ਅੱਜ ਕੱਲ੍ਹ ਤਾਂ ਜਿਹੜਾ ਹੁਣ ਮਾਡਰਨ ਏਜ ਹੈ, ਇਹਦੇ 'ਚ ਤਾਂ ਇੱਕ ਘਰ ਦੇ ਮੈਂਬਰ ਵੀ ਸਾਰੇ ਇੱਕ ਪਾਸੇ ਵੋਟ ਨਹੀਂ ਪਾਉਂਦੇ।
ਸੋ ਜਿਵੇਂ ਆਪਾਂ ਗੱਲ ਕਰਦੇ ਪਏ ਹਾਂ, ਬਹੁਤ ਲੰਬੇ ਅਰਸੇ ਤੋਂ ਪੰਜਾਬੀ ਸਿੱਖ ਕਮਿਊਨਿਟੀ ਕੈਨੇਡਾ ਵਿੱਚ ਵਸਦੀ ਹੈ ਤੇ ਅਕਸਰ ਇਹ ਕਿਹਾ ਗਿਆ ਹੈ ਕਿ ਕਿਉਂਕਿ ਇਹ ਇੱਕ ਇਮੀਗ੍ਰੈਂਟ ਕਮਿਊਨਿਟੀ ਆ ਤਾਂ ਇਹਨਾਂ ਦਾ ਝੁਕਾਅ ਖਾਸ ਤੌਰ ਤੇ ਲਿਬਰਲ ਪਾਰਟੀ ਵੱਲ ਥੋੜ੍ਹਾ ਜਿਹਾ ਜ਼ਿਆਦਾ ਵੇਖਣ ਨੂੰ ਰਿਹਾ। ਕੀ ਸਮਾਂ ਬਦਲਣ ਨਾਲ ਇਸ ਝੁਕਾਅ ਦੇ ਵਿੱਚ ਕੋਈ ਤਬਦੀਲੀ ਆਈ ਹੈ ਜਾਂ ਅੱਜ ਵੀ?
ਬਹੁਤ ਫਰਕ ਪਿਆ। ਨਹੀਂ, ਬਹੁਤ ਫਰਕ ਪਿਆ। ਇਹ ਟ੍ਰੈਡੀਸ਼ਨਲੀ ਜਿਹੜੀਆਂ ਇਮੀਗ੍ਰੈਂਟ ਕਮਿਊਨਿਟੀਜ਼ ਨੇ, ਇਹਨਾਂ ਦਾ ਰੁਝਾਨ ਹੁੰਦਾ ਸੀ ਲਿਬਰਲ ਪਾਰਟੀ ਵੱਲ, ਤੇ ਜਿਹੜੀ ਮੇਨ ਸਟਰੀਮ ਵਾਈਟ ਕਮਿਊਨਿਟੀ ਆ, ਮੰਨਿਆ ਜਾਂਦਾ ਸੀ ਵੀ ਉਹ ਗੋਰੇ ਉਧਰ ਹੀ ਭੁਗਤਦੇ ਨੇ।
ਹੂੰ ਹੂੰ
ਪਰ ਸਮੇਂ ਦੇ ਨਾਲ ਇਹ ਸਾਰੇ ਰੁਝਾਨ ਬਦਲੇ ਨੇ, ਕਿਉਂਕਿ ਪਾਰਟੀਆਂ ਵੀ ਬਦਲ ਗਈਆਂ। ਸ਼ੁਰੂ 'ਚ ਇਹ ਹੁੰਦਾ ਸੀ ਵੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਆ, ਨਵੇਂ ਇਮੀਗ੍ਰੈਂਟ ਨੂੰ ਬਾਹਰੋਂ ਬੁਲਾਉਣਾ, ਉਹਨਾਂ ਬਾਰੇ ਥੋੜ੍ਹੀਆਂ ਨਰਮ ਪਾਲਿਸੀਆਂ ਹੋਣੀਆਂ, ਖੁੱਲ੍ਹੀਆਂ ਪਾਲਿਸੀਆਂ ਹੋਣੀਆਂ, ਵੀ ਇਹ ਲਿਬਰਲ ਪਾਰਟੀ ਦੀ ਪਾਲਿਸੀ ਹੁੰਦੀ ਹੈ ਅਤੇ ਕੰਜ਼ਰਵੇਟਿਵ ਥੋੜ੍ਹੇ ਜਿਹੇ ਇਮੀਗ੍ਰੇ ਇਮੀਗ੍ਰੇਸ਼ਨ ਦੇ ਖਿਲਾਫ ਨੇ।
ਹੂੰ ਹੂੰ
ਇਹ ਹੁਣ ਕਈ ਦਹਾਕੇ ਪੁਰਾਣੀਆਂ ਗੱਲਾਂ ਨੇ। ਹੁਣ ਜਿਹੜੀ ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਹੈ, ਇੱਕ ਲਿਬਰਲ ਗਵਰਨਮੈਂਟ ਵੇਲੇ ਵੀ ਉਹੀ ਰਹੀ, ਕੰਜ਼ਰਵੇਟਿਵ ਵੇਲੇ ਵੀ ਉਹੀ ਰਹੀ, ਅਤੇ ਇਸ ਕਰਕੇ ਹੁਣ ਇਹ ਕੋਈ ਫਰਕ ਨਹੀਂ ਆ ਕਿ ਵੀ ਲੋਕ ਪੁਰਾਣੀ ਜਿਹੜੀ ਜਨਰੇਸ਼ਨ ਹੈ, ਮੈਂ ਇੱਥੇ ਦੇਖਦਾ ਜਿਹੜੇ ਤੇ ਸਾਡੇ ਲੋਕ ਆਏ ਹੋਏ ਨੇ ਪੁਰਾਣੇ, ਵੀ ਜਿਵੇਂ ਕੋਈ ਚਾਲੀ ਸਾਲ ਪਹਿਲਾਂ ਆਇਆ, ਪੰਜਾਹ ਸਾਲ ਪਹਿਲਾਂ ਆਇਆ, ਉਸ ਦੌਰ ਤੋਂ ਉਹ ਲਿਬਰਲ ਪਾਰਟੀ ਨਾਲ ਜੁੜੇ ਨੇ, ਉਹ ਅੱਜ ਵੀ ਲਿਬਰਲ ਪਾਰਟੀ ਦੇ ਵਫਾਦਾਰ ਨੇ।
ਹੂੰ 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 ਹੂੰ
ਪਰ ਜਿਹੜੇ ਲੋਕ ਬਾਅਦ ਦੇ ਚ ਆਏ, ਉਹਨਾਂ 'ਚ ਕੋਈ ਇਹ ਨਹੀਂ ਹੈ, ਕਿਉਂਕਿ ਉਹਨਾਂ ਨੇ ਉਹ ਦੌਰ ਨਹੀਂ ਦੇਖਿਆ ਹੋਇਆ। ਉਹਨਾਂ ਦੀ ਲਿਬਰਲ, ਇਹ ਉੱਦਾਂ ਦੀ ਗੱਲ ਹੈ ਜਿਵੇਂ ਪੰਜਾਬ 'ਚ ਪੁਰਾਣੇ ਜਿਹੜੀ ਜਨਰੇਸ਼ਨ ਹੁੰਦੀ ਸੀ ਉਹ ਅਕਾਲੀਆਂ ਦੀ ਨਾਲ ਹੁੰਦੀ ਸੀ, ਕਿਉਂਕਿ ਉਹ ਪੰਥ ਦੀ ਗੱਲ ਕਰਦੇ ਸੀ, ਪੰਥ ਨੂੰ ਵੋਟ ਪਾਉਣੀ ਹੈ।
ਹੂੰ ਹੂੰ ਬਿਲਕੁਲ ਪੰਥ ਦੀ। ਹੂੰ
ਨਵੀਂ ਜਨਰੇਸ਼ਨ ਹੌਲੀ ਹੌਲੀ ਮਤਲਬ ਇਹਨਾਂ ਚੋਂ ਨਿਕਲ ਗਈ।
ਹੂੰ ਹੂੰ
ਸੋ ਇਹ ਸੇਮ ਚੀਜ਼ ਇੱਥੇ ਹੈ, ਪਹਿਲਾਂ ਹੁੰਦਾ ਸੀ, ਹੁਣ ਕੋਈ ਇਹ ਪੱਕਾ ਨਹੀਂ ਹੈ ਕਿ ਵੀ ਹਾਂ ਅਸੀਂ ਇੱਕੋ ਪਾਰਟੀ ਨੂੰ ਵੋਟ ਪਾਉਣੀ ਹੈ। ਹੁਣ ਆਪਾਂ ਦੇਖਿਆ ਹੀ ਹੈ ਪਿਛਲੇ ਟਾਈਮ 'ਚ ਇੱਕ ਸਮਾਂ ਇਹ ਸੀ ਜਦੋਂ ਟਰੂਡੋ ਸੀ, ਹੁਣ ਜਦੋਂ ਇਲੈਕਸ਼ਨ ਤੋਂ ਕੁਝ ਦੇਰ ਪਹਿਲਾਂ, ਕਿ ਲੋਕ ਲਿਬਰਲ ਪਾਰਟੀ ਦੇ ਬਹੁਤ ਖਿਲਾਫ ਹੋਏ ਸੀ।
ਬਿਲਕੁਲ।
ਐਉਂ ਲੱਗਦਾ ਸੀ ਵੀ ਸ਼ਾਇਦ ਸਾਡੀ ਕਮਿਊਨਿਟੀ 'ਚ ਕੋਈ ਇੱਕ ਵੀ ਲਿਬਰਲ ਕੈਂਡੀਡੇਟ ਨਾ ਜਿੱਤੇ, ਇਨ ਇਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਸੀ।
ਹੂੰ ਹੂੰ
ਅਤੇ ਹੁਣ ਅਚਾਨਕ ਜਦੋਂ ਤੋਂ ਟਰੂਡੋ ਨੇ ਛੱਡਿਆ ਅਤੇ ਮਾਰਕ ਕਾਰਨੀ ਆਏ ਨੇ, ਫਿਰ ਲਿਬਰਲ ਖੇਮਿਆਂ 'ਚ ਰੌਣਕ ਦਿਸਣੀ ਸ਼ੁਰੂ ਹੋ ਗਈ ਹੈ।
ਹੂੰ ਹੂੰ
ਸੋ ਇਸ ਕਰਕੇ ਇਹ ਮਤਲਬ ਗਲਤ ਧਾਰਨਾਵਾਂ ਨੇ ਕਿ ਪੂਰੀ ਕਮਿਊਨਿਟੀ ਕਿਸੇ ਇੱਕ ਧੜੇ ਦੇ ਹੱਕ 'ਚ ਵੋਟ ਪਾਉਂਦੀ ਹੈ ਜਾਂ ਕਿਸੇ ਇੱਕ ਪਾਰਟੀ 'ਚ ਵੋਟ ਪਾਉਂਦੀ ਹੈ ਜਾਂ ਕਿਸੇ ਇੱਕ ਮੁੱਦੇ 'ਤੇ ਵੋਟ ਪਾਉਂਦੀ ਹੈ।
ਅ, ਪੰਜਾਬੀ ਰਾਈਡਿੰਗਸ ਦੇ ਵਿੱਚ ਵ- ਹਰ ਪਾਰਟੀ ਦੇ ਲੀਡਰਸ ਵੀ ਆ ਕੇ ਖੁਦ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਜੇ ਮੈਂ ਇਹਨਾਂ ਦੀ ਗਿਣਤੀ ਦੀ ਗੱਲ ਕਰਾਂ, ਕੁੱਲ ਪੰਜਾਬੀਆਂ ਦੀ ਕਿੰਨੀ ਕੁ ਗਿਣਤੀ ਆ ਤੇ ਕਿੰਨਾ ਕੁ ਇਹ ਕਿਸੇ ਦੀ ਜਿੱਤ ਹਾਰ 'ਚ ਪ੍ਰਭਾਵ ਪਾ ਸਕਦੇ ਆ?
ਦੇਖੋ, ਇਹ ਡਿਪੈਂਡ ਕਰਦਾ ਹੁੰਦਾ ਰਾਈਡਿੰਗ ਦੇ ਉੱਤੇ।
ਹੂੰ ਹੂੰ
ਜਿੱਥੇ ਮੰਨ ਲਿਆ ਕਿਸੇ ਰਾਈਡਿੰਗ ਦੇ ਵਿੱਚ ਫੈਸਲਾ ਹੀ ਦੋ ਹਜ਼ਾਰ ਵੋਟਾਂ ਨਾਲ ਹੋਇਆ ਅਤੇ ਦੋ ਤਿੰਨ ਹਜ਼ਾਰ ਉੱਥੇ ਪੰਜਾਬੀ ਰਹਿੰਦਾ, ਜਾਂ ਪੰਜ ਹਜ਼ਾਰ ਰਹਿੰਦਾ, ਉਹਦੇ ਚੋਂ ਮੈਜੋਰਿਟੀ ਕਿਸੇ ਇੱਕ ਦੇ ਹੱਕ 'ਚ ਭੁਗਤ ਭੁਗਤ ਗਿਆ, ਉੱਥੇ ਤਾਂ ਫਿਰ ਇੰਪੋਰਟੈਂਟ ਰੋਲ ਹੋ ਗਿਆ।
ਹੂੰ
ਤੇ ਜਿੱਥੇ ਹੁਣ ਜਿਹੜੀਆਂ ਬਰੈਂਪਟਨ ਦੀਆਂ ਰਾਈਡਿੰਗ ਨੇ, ਜਿੱਥੇ ਪੰਜਾਹ ਪਰਸੈਂਟ ਮੰਨ ਲਿਆ ਪੰਜਾਬੀ ਨੇ,
ਹੂੰ ਹੂੰ
ਤੇ ਉੱਥੇ ਫਿਰ ਹੁਣ ਪੰਜਾਬੀ ਕਿਹੜੇ ਇੱਕ ਪਾਰਟੀ ਨਾਲ ਨੇ? ਸੋ ਇਹ ਡਿਪੈਂਡ ਕਰਦਾ। ਮੁਲਕ 'ਚ ਹੈਗੀਆਂ ਨੇ ਤੀਹ ਪੈਂਤੀ ਰਾਈਡਿੰਗ ਮੇ ਵੀ ਜ਼ਿਆਦਾ ਹੋਣ ਜਿੱਥੇ ਕਾਫੀ ਨੰਬਰ ਹੈ, ਪਰ ਮੈਂ ਉਹੀ ਕਹਿ ਰਿਹਾ ਵੀ ਇੱਥੇ ਥਿਊਰੀ ਉਹ ਤਾਂ ਨਹੀਂ ਲਾਗੂ ਹੁੰਦੀ ਕਿਉਂਕਿ ਇਹ ਇੱਕ ਗੋਰਿਆਂ ਨੂੰ ਜਾਂ ਹੋਰ ਲੋਕਾਂ ਨੂੰ ਲੱਗ ਸਕਦਾ ਵੀ ਇੱਥੇ ਆਪ ਵੀ ਮੰਨ ਲਿਆ ਇੱਥੇ ਦਸ ਪਰਸੈਂਟ ਪੰਜਾਬੀ ਨੇ, ਕਿ ਦਸ ਪਰਸੈਂਟ ਪੰਜਾਬੀਆਂ ਨੂੰ ਨਾਲ ਜੋੜ ਲਓ।
ਹੂੰ ਹੂੰ
ਹੁਣ ਦਸ ਪਰਸੈਂਟ ਪੰਜਾਬੀਆਂ ਨੂੰ ਤੁਸੀਂ ਸਾਰਿਆਂ ਨੂੰ ਕਿਵੇਂ ਨਾਲ ਜੋੜ ਸਕਦੇ ਹੋ? ਦਸ ਪਰਸੈਂਟ ਪੰਜਾਬੀਆਂ 'ਚ ਲਿਬਰਲ ਵੀ ਨੇ, ਕੰਜ਼ਰਵੇਟਿਵ ਵੀ ਨੇ, ਐਨ ਡੀ ਪੀ ਸਪੋਰਟਰ ਵੀ ਨੇ। ਉਹਦੇ 'ਚ ਜਿਹੜੀ ਜੇ ਇੰਡੀਆ ਦੇ ਬੈਕਗਰਾਉਂਡ ਦੀ ਪੋਲਿਟਿਕਸ ਦਾ ਅਸਰ ਦੇਖੀਏ, ਉਹਦੇ 'ਚੋਂ ਕੋਈ ਕਾਂਗਰਸ ਸਪੋਰਟਰ ਵੀ ਹੋਣਗੇ, ਕੋਈ ਆਮ ਆਦਮੀ ਸਪੋਰਟਰ ਹੋਣਗੇ, ਕੋਈ ਅਕਾਲੀ ਦਲ ਦੇ ਹੋਣਗੇ, ਕੋਈ ਖਾਲਿਸਤਾਨੀ ਹੋਣਗੇ, ਕੋਈ ਖਾਲਿਸਤਾਨ ਦੇ ਉਲਟ ਹੋਣਗੇ।
ਜੀ ਹੂੰ ਹੂੰ
ਹਰ ਤਰ੍ਹਾਂ ਦਾ ਰੰਗ ਆਪਾਂ ਦੇਖਦੇ ਹਾਂ ਇਹਦੇ 'ਚ। ਮੇਰੇ ਖਿਆਲ ਇਹ ਬਹੁਤ ਸਿੰਪਲੀਫਾਈ ਕੀਤਾ ਜਾਂਦਾ ਜਦੋਂ ਇਹ ਮੰਨਿਆ ਜਾਂਦਾ ਕਿ ਪੰਜਾਬੀ ਜਾਂ ਸਿੱਖ ਸਾਰੇ ਇਕੱਠੇ ਵੋਟ ਪਾਉਂਦੇ ਆ। ਇਹ ਉਦੋਂ ਦੀਆਂ ਗੱਲਾਂ ਨੇ ਜਦੋਂ ਹਾਲੇ ਸਾਡੇ ਥੋੜ੍ਹਾ ਨੰਬਰ ਸੀ, ਵੀ ਜਿਵੇਂ ਨਗਰ ਕੀਰਤਨ ਦੇ ਵਿੱਚ ਹੀ ਹਜ਼ਾਰ ਦੋ ਹਜ਼ਾਰ ਬੰਦਾ ਇਕੱਠਾ ਹੁੰਦਾ ਸੀ।
ਹੂੰ ਹੂੰ ਹੂੰ
ਛੋਟੀ ਕਮਿਊਨਿਟੀ ਸੀ, ਉਹਨਾਂ ਦੇ ਮੁੱਦੇ ਸਾਂਝੇ ਸੀ, ਪਰਿਵਾਰਾਂ ਦੀ ਤਰ੍ਹਾਂ ਜੁੜੇ ਹੋਏ ਸੀ, ਉਦੋਂ ਇਕੱਠੇ ਫੈਸਲਾ ਕਰਕੇ ਇੱਕ ਪਾਸੇ ਵੋਟ ਪਾ ਲੈਂਦੇ ਸੀ। ਇਹ ਗੱਲਾਂ ਹੈਗੀਆਂ ਨੇ ਚਾਲੀ ਪੰਜਾਹ ਸਾਲ ਪੁਰਾਣੀਆਂ ਗੱਲਾਂ, ਮੇਬੀ ਉਸ ਤੋਂ ਵੀ ਪੁਰਾਣੀਆਂ ਹੋਣ।
ਜੀ ਹੂੰ ਹੂੰ
ਅੱਜ ਦੀ ਸਿਚੁਏਸ਼ਨ ਤੇ ਇਹ ਧਾਰਨਾ ਬਿਲਕੁਲ ਵੀ ਲਾਗੂ ਨਹੀਂ ਹੁੰਦੀ।
ਸੋ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਰੇ ਪੰਜਾਬੀਆਂ 'ਚ ਇਕੱਲੇ ਸਿੱਖ ਨਹੀਂ ਆਉਂਦੇ ਤੇ ਸਾਰੇ ਸਿੱਖਾਂ ਦੀ ਵਿਚਾਰਧਾਰਾ ਕਿਸੇ ਇੱਕ ਪਾਸੇ ਵੱਲ ਵੀ ਨਹੀਂ ਹੋ ਸਕਦੀ। ਅ, ਕੁਝ ਇਹੋ ਜਿਹੇ ਬੀਤੇ ਦਿਨ ਬੀਤੇ ਸਾਲ ਇੰਸੀਡੈਂਟ ਵੀ ਹੋਏ ਸੀ, ਜਿਵੇਂ ਮੈਂ ਨਿੱਜਰ ਕਤਲਕਾਂਡ ਦੀ ਗੱਲ ਕਰ ਲਵਾਂ, ਇਹਨਾਂ ਦਾ ਇਸ ਇਲੈਕਸ਼ਨ ਦੇ ਉੱਤੇ ਕੀ ਅਸਰ ਪਊਗਾ?
ਹਾਂਜੀ,
ਕਿਉਂਕਿ ਕੁਝ ਜਿਵੇਂ ਕਹਿ ਲਈਏ ਖਾਲਿਸਤਾਨ ਪੱਖੀ ਲੌਬੀਆਂ ਦੀ ਗੱਲ ਕਰ ਲਈਏ ਜਾਂ ਨਿੱਜਰ ਕਤਲਕਾਂਡ ਤੋਂ ਬਾਅਦ ਜਿਸ ਤਰੀਕੇ ਨਾਲ ਮਿਸਟਰ ਟਰੂਡੋ ਨੇ ਉਸ ਟਾਈਮ ਸਟੈਂਡ ਲਿਆ ਸੀ, ਤਾਂ ਕੁਝ ਕੁਝ ਇਹੋ ਜਿਹੇ ਪੱਖ ਵੀ ਸੀ ਜਿਹੜੇ ਉਹਨਾਂ ਦੇ ਹੱਕ ਵਿੱਚ ਭੁਗਤਦੇ ਹੋਏ ਨਜ਼ਰ ਆਏ ਸੀ।
ਦੇਖੋ, ਜਿਹੜੀ ਸਾਡੀ ਕਮਿਊਨਿਟੀ ਦੇ ਵਿੱਚ ਨਾ ਇਸ ਤਰ੍ਹਾਂ ਦੀ ਪੰਥਕ ਸੋਚ ਵਾਲੇ ਲੋਕ ਨੇ, ਉਹਨਾਂ ਦਾ ਵੀ ਨੰਬਰ ਕਾਫੀ ਹੈ, ਮਤਲਬ ਥੋੜ੍ਹੇ ਨਹੀਂ ਹੈਗੇ, ਜਿਹੜੇ ਪੰਥਕ ਇਸ਼ੂ ਦੇ ਉੱਤੇ ਥੋੜ੍ਹਾ ਮਹਿਸੂਸ ਕਰਦੇ ਨੇ, ਉਹਨਾਂ ਦੀ ਉਸ ਤਰ੍ਹਾਂ ਦੀ ਸੋਚ ਹੈ ਜਾਂ ਭਾਵਨਾ ਹੈ।
ਹੂੰ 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 ਹੂੰ
ਅਤੇ ਜਦੋਂ ਨਿੱਜਰ ਮਰਡਰ ਕੇਸ ਹੋਇਆ ਤਾਂ ਉਹਨਾਂ ਨੇ ਮਤਲਬ ਇਸ ਚੀਜ਼ ਨਾਲ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ 'ਚ ਉਸ ਤਰ੍ਹਾਂ ਦਾ ਰਿਐਕਸ਼ਨ ਪੈਦਾ ਹੋਇਆ ਉਹਨਾਂ ਦੇ ਮਨਾਂ 'ਚ।
ਹੂੰ ਹੂੰ
ਅਤੇ ਅਸੀਂ ਦੇਖਿਆ ਕਿ ਵੀ ਜਿਹੜਾ ਉਹ ਸੈਕਸ਼ਨ ਹੈ, ਉਹਨਾਂ ਨੇ ਫਿਰ ਟਰੂਡੋ ਨੂੰ ਬੜਾ ਪਸੰਦ ਕੀਤਾ। ਟਰੂਡੋ ਦੀ ਬੜੀ ਸਾਡੀ ਕਮਿਊਨਿਟੀ 'ਚ ਜਿਹੜੀ ਫੈਨ ਫੋਲੋਇੰਗ ਵਧੀ, ਔਰ ਇਹਦੇ 'ਚ ਕੋਈ ਸ਼ੱਕ ਨਹੀਂ, ਮੈਂ ਇਹ ਮਹਿਸੂਸ ਕਰਦਾ ਸੀ ਜਦੋਂ ਹੁਣ ਟਰੂਡੋ ਬਹੁਤ ਬਦਨਾਮ ਹੋ ਗਿਆ ਸੀ ਤੇ ਇਉਂ ਲੱਗਦਾ ਸੀ ਵੀ ਟਰੂਡੋ ਨੂੰ ਤਾਂ ਗਾਲਾਂ ਹੀ ਕੱਢਦੇ ਨੇ ਸਾਰੇ ਲੋਕ, ਗੋਰੇ ਵੀ ਗਾਲਾਂ ਕੱਢਦੇ ਨੇ, ਸਾਰੇ ਕੱਢਦੇ ਨੇ।
ਹੂੰ ਹੂੰ ਜੀ ਹੂੰ ਹੂੰ
ਤਾਂ ਉਦੋਂ ਇਹ ਲੱਗਦਾ ਸੀ ਜਿਹੜੀ ਸਾਡੀ ਕਮਿਊਨਿਟੀ 'ਚ ਥੋੜ੍ਹਾ ਪ੍ਰੋ ਖਾਲਿਸਤਾਨੀ ਸੋਚ ਵਾਲੇ ਲੋਕ ਨੇ ਜਾਂ ਥੋੜ੍ਹਾ ਜਿਹਾ ਪੰਥਕ ਸੋਚ ਵਾਲੇ ਲੋਕ ਨੇ, ਸ਼ਾਇਦ ਉਹੀ ਟਰੂਡੋ ਟਰੂਡੋ ਦੇ ਫੈਨ ਨੇ ਬਚ ਗਏ, ਬਾਕੀ ਤਾਂ ਸਾਰੇ ਟਰੂਡੋ ਨੂੰ ਗਾਲਾਂ ਕੱਢਣ ਲੱਗ ਗਏ ਸੀ।
ਹੂੰ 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 ਹੂੰ
ਸੋ ਕਹਿਣ ਦਾ ਮਤਲਬ ਹੈ ਵੀ ਜਿਹੜੀ ਭਾਈ ਨਿੱਜਰ ਵਾਲਾ ਇਹ ਕਤਲਕਾਂਡ ਹੈ, ਇਹਨੇ ਅਸਰ ਪਾਇਆ ਇੱਕ ਸੈਕਸ਼ਨ 'ਚ।
ਹੂੰ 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 ਹੂੰ
ਪਰ ਮੈਂ ਫਿਰ ਉਹੀ ਗੱਲ ਕਹਿ ਰਿਹਾ ਕਿ ਜਿਹੜਾ ਇਹ ਸੈਕਸ਼ਨ ਹੈ, ਇੱਕ ਤਾਂ ਇਹਨੂੰ ਸਾਰੀ ਕਮਿਊਨਿਟੀ ਨਹੀਂ ਨਾ ਆਪਾਂ ਕਹਿ ਸਕਦੇ, ਉਹ ਇੱਕ ਨੰਬਰ ਹੈ ਕਮਿਊਨਿਟੀ 'ਚ ਪੰਜ ਪਰਸੈਂਟ ਨੇ, ਦਸ ਪਰਸੈਂਟ ਨੇ, ਵੀਹ ਪਰਸੈਂਟ ਨੇ, ਇਸ ਗੱਲ ਨੂੰ ਲੈ ਕੇ ਰੌਲਾ ਹੋ ਸਕਦਾ।
ਜੀ।
ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਕੋਈ ਕੋਈ ਆਪਾਂ ਨੇ ਕੋਈ ਪੋਲ ਕੀਤਾ ਜਾਂ ਵੋਟ ਕੀਤੀ ਹੈ ਕਿ ਕਿੰਨੇ ਕੁ ਲੋਕ ਨੇ ਜਿਹੜੇ ਉਸ ਤਰ੍ਹਾਂ ਦੀ ਸੋਚ ਵਾਲੇ ਨੇ।
ਹੂੰ ਹੂੰ
ਹਾਂ, ਉਹ ਵਿਜ਼ੀਬਲ ਹੈਗੇ ਨੇ, ਜਿਵੇਂ ਸੋਸ਼ਲ ਮੀਡੀਆ 'ਤੇ ਤੁਹਾਨੂੰ ਦਿਸਣਗੇ ਜਾਂ ਨਗਰ ਕੀਰਤਨ ਹੋਏਗਾ ਉੱਥੇ ਉਹਨਾਂ ਦੀ ਪ੍ਰੈਜ਼ੈਂਸ ਤੁਹਾਨੂੰ ਲੱਗੇਗੀ, ਪਰ ਰਿਐਲਿਟੀ ਦੇ ਵਿੱਚ ਟੋਟਲ ਨੰਬਰ ਉਹਨਾਂ ਦਾ ਕਿੰਨਾ ਉਹ ਮੈਨੂੰ ਨਹੀਂ ਪਤਾ।
ਹੂੰ ਹੂੰ
ਪਰ ਉਹ ਸੈਕਸ਼ਨ ਜ਼ਰੂਰ ਜਿਹੜਾ ਉਹ ਜਿਹਾ ਸੈਕਸ਼ਨ ਹੈ ਨਾ, ਅੱਜ ਉਹ ਲਿਬਰਲ ਪਾਰਟੀ ਦੀ ਸਪੋਰਟ ਅਸੀਂ ਕਰਦਾ ਦੇਖਿਆ ਪਿਛਲੇ ਟਾਈਮ 'ਚ, ਤੇ ਵੋਟਾਂ ਵੇਲੇ ਹੁਣ ਪਤਾ ਨਹੀਂ ਵੋਟਾਂ ਤੱਕ ਪਹੁੰਚਦਿਆਂ ਪਹੁੰਚਦਿਆਂ ਉਹ ਕਿੰਨੀ ਕੁ ਇਸ ਮੁੱਦੇ ਦੇ ਉੱਤੇ ਉਹਨਾਂ 'ਚ ਉਹ ਰਹੇਗੀ, ਕਿਉਂਕਿ ਜਿਹੜੇ ਮਾਰਕ ਕਾਰਨੀ ਨੇ ਇਹ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਆਪਣੀਆਂ ਪੋਜੀਸ਼ਨ ਲੈ ਰਹੇ ਨੇ।
ਹੂੰ ਹੂੰ ਹੂੰ
ਇਹਨਾਂ ਨੂੰ ਟਰੂਡੋ ਤੋਂ ਆਪਾਂ ਭਾਵੇਂ ਟਰੂਡੋ ਧੜੇ ਧੜੇ ਵੱਲੋਂ ਇਹਨਾਂ ਨੂੰ ਲਿਆਂਦਾ ਗਿਆ, ਪਰ ਇਹਨਾਂ ਨੇ ਥੋੜ੍ਹਾ ਜਿਹਾ ਮਤਲਬ ਟਰੂਡੋ ਨਾਲੋਂ ਆਪਣੇ ਆਪ ਨੂੰ ਵੱਖ ਵੀ ਕੀਤਾ।
ਹੂੰ ਹੂੰ ਅ ਇਸ ਪੂਰੇ ਇਲੈਕਸ਼ਨ 'ਚ ਇਸ ਵਾਰ ਦੀ ਮੈਂ ਗੱਲ ਕਰਾਂ ਤਾਂ ਹੁਣ ਗੁਰਦੁਆਰਾ ਕਮੇਟੀਆਂ ਦੇ ਵੱਲੋਂ ਜੇ ਕੋਈ ਅਨਾਉਂਸਮੈਂਟ ਕੀਤੀ ਜਾਂਦੀ ਹੈ ਜਾਂ ਜਿਵੇਂ ਸਿੱਖ ਫੈਡਰੇਸ਼ਨ ਆਫ ਕੈਨੇਡਾ ਵੱਲੋਂ ਹਾਲ ਹੀ ਦੇ ਵਿੱਚ ਗੱਲ ਆਖੀ ਗਈ ਹੈ ਕਿ ਅਸੀਂ ਬਾਕੀ ਮੁੱਦੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗੇ ਨੇ, ਪਰ ਕੁਝ ਸਿੱਖ ਮੁੱਦੇ ਅਜਿਹੇ ਨੇ ਜਿਹਦੇ ਬਾਰੇ ਵਿੱਚ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਕੁਝ ਸਵਾਲ ਪੇਸ਼ ਕੀਤੇ ਨੇ, ਤੇ ਇਹ ਕਹਿਣਾ ਕਿ ਜੇਕਰ ਕੋਈ ਕੈਂਡੀਡੇਟ ਇਸ ਦੇ ਬਾਰੇ ਵਿੱਚ ਜਵਾਬ ਨਹੀਂ ਦਿੰਦਾ ਤਾਂ ਉਹਨਾਂ ਦੇ ਹੱਕ ਵਿੱਚ ਅਸੀਂ ਵੋਟ ਨਹੀਂ ਭੁਗਤਾਵਾਂਗੇ, ਇਹ ਜਿਹੇ ਹੋਕੇ ਕਿੰਨਾ ਕਿੰਨਾ ਇਲੈਕਸ਼ਨਸ ਨੂੰ ਪ੍ਰਭਾਵਿਤ ਕਰਨਗੇ?
ਜਿਵੇਂ ਮੈਂ ਪਹਿਲਾਂ ਕਿਹਾ, ਦੇਖੋ ਇਸ ਤਰ੍ਹਾਂ ਕਮਿਊਨਿਟੀ 'ਚ ਗਰੁੱਪ ਨੇ ਜਿਹੜਿਆਂ ਦੇ ਜਿਹੜੇ ਪੋਲੀਟੀਕਲੀ ਐਕਟਿਵ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਜਿਨ੍ਹਾਂ ਦਾ ਜ਼ਿਕਰ ਕੀਤਾ, ਹੋਰ ਵੀ ਕਈ ਗਰੁੱਪ ਨੇ, ਗੁਰਦੁਆਰਾ ਕਮੇਟੀਆਂ ਨੇ, ਗੁਰਦੁਆਰਾ ਕਮੇਟੀਆਂ 'ਚ ਵੀ ਅਲੱਗ-ਅਲੱਗ ਧੜੇ ਨੇ।
ਹੂੰ ਹੂੰ
ਕੁਝ ਗੁਰਦੁਆਰਾ ਕਮੇਟੀਆਂ ਲਿਬਰਲ ਪਾਰਟੀ ਨਾਲ ਨੇ, ਕੁਝ ਗੁਰਦੁਆਰਾ ਕਮੇਟੀਆਂ ਕੰਜ਼ਰਵੇਟਿਵ ਪਾਰਟੀ ਨਾਲ ਨੇ, ਅਤੇ ਇਸ ਕਰਕੇ ਕੋਈ ਇੱਕ ਇੱਕ ਸੋਚ ਨਹੀਂ ਹੈ।
ਹੂੰ ਹੂੰ
ਜਿਹੜੇ ਗਰੁੱਪ ਹੁੰਦੇ ਨੇ ਇਸ ਤਰ੍ਹਾਂ ਦੇ, ਉਹਨਾਂ ਉਹ ਅਪੀਲ ਕਰਦੇ ਨੇ, ਪਰ ਉਹਨਾਂ ਦੇ ਕਹੇ ਤੋਂ ਸਾਰੇ ਥੋੜ੍ਹਾ ਵੋਟ ਪਾਉਣਗੇ, ਉਹਨਾਂ ਦੇ ਕਹੇ ਤੋਂ ਉਨੇ ਕੁ ਵੋਟ ਪਾਉਣਗੇ ਜਿੰਨੇ ਕੁ ਕਿਸੇ ਦੇ ਨਾਲ ਨੇ।
ਹੂੰ ਹੂੰ
ਉਸ ਜਿਹੜੀ ਗੱਲ ਅਸੀਂ ਪਹਿਲਾਂ ਕਰ ਰਹੇ ਹਾਂ ਕਿ ਜਦੋਂ ਕੋਈ ਨਗਰ ਕੀਰਤਨ ਹੁੰਦਾ, ਨਗਰ ਕੀਰਤਨ ਇੱਕ ਧਾਰਮਿਕ ਇਕੱਠ ਹੈ, ਜਿਹੜੇ ਲੋਕ ਨਗਰ ਕੀਰਤਨ 'ਚ ਇਨਵੋਲਵ ਹੁੰਦੇ ਨੇ ਉਹੀ ਸਾਡੇ ਨਾਲ ਗੱਲਾਂ ਕਰਦੇ ਨੇ।
ਹੂੰ ਜੀ।
ਅਤੇ ਹੁਣ ਜਿਹੜਾ ਗੋਰਾ ਆਉਂਦਾ ਹੈ ਨਾ, ਉਹਨੂੰ ਬਾਹਰੋਂ ਕੋਈ ਗੋਰਾ ਪੋਲੀਟੀਸ਼ੀਅਨ, ਉਹਨੂੰ ਇਹ ਲੱਗਦਾ ਹੋਊਗਾ, ਸ਼ਾਇਦ ਇਹ ਭੁਲੇਖਾ ਪੈਂਦਾ ਹੋਊਗਾ ਵੀ ਜਿਹੜੇ ਗੁਰਦੁਆਰਾ ਕਮੇਟੀਆਂ ਦੇ ਲੀਡਰਸ਼ਿਪ ਨੇ, ਲੀਡਰ ਨੇ ਲੋਕ, ਵੀ ਸ਼ਾਇਦ ਇਹ ਕਮਿਊਨਿਟੀ ਦੇ ਉਸ ਤਰ੍ਹਾਂ ਕੋਈ ਲੀਡਰ ਨੇ ਕਿ ਵੀ ਇਹਨਾਂ ਦੇ ਕਹੇ ਤੋਂ ਸਾਰੀ ਕਮਿਊਨਿਟੀ ਇੱਕ ਪਾਸੇ ਵੋਟ ਪਾ ਦਿੰਦੀ ਹੈ। ਇਹ ਹੈਗੇ ਤਾਂ ਚਲੋ ਸਾਡੇ ਸਾਰੇ ਸਤਿਕਾਰਯੋਗ ਨੇ, ਆਪਾਂ ਸਾਰਿਆਂ ਦੀ ਸਤਿਕਾਰ ਕਰਦੇ ਹਾਂ, ਪਰ ਰਿਐਲਿਟੀ ਇਹ ਹੈ ਕਿ ਕੋਈ ਕਿਸੇ ਗੁਰਦੁਆਰਾ ਕਮੇਟੀ ਦੇ ਅਪੀਲ ਕਰਨ 'ਤੇ ਥੋੜ੍ਹਾ ਕਮਿਊਨਿਟੀ ਦੇ ਲੋਕ ਵੋਟਾਂ ਪਾਉਂਦੇ।
ਹੂੰ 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 ਹੂੰ
ਜੇ ਮੰਨ ਲਿਆ ਕੋਈ ਗੁਰਦੁਆਰਾ ਕਮੇਟੀ ਕਹਿ ਵੀ ਦਏ ਕਿ ਇਸ ਪਾਰਟੀ ਨੂੰ ਵੋਟ ਪਾ ਦਿਓ, ਉਹਦੇ ਕਹੇ ਤੋਂ ਕਿੰਨੇ ਕੁ ਲੋਕ ਵੋਟ ਪਾਉਣਗੇ? ਕਿਉਂਕਿ ਈਵਨ ਗੁਰਦੁਆਰੇ, ਹੁਣ ਜੇ ਆਪਾਂ ਮੈਂ ਜੀ ਟੀ ਏ ਦੀ ਐਗਜ਼ਾਮਪਲ ਹੀ ਦੇਵਾਂ, ਦੋ ਵੱਡੀਆਂ ਗੁਰਦੁਆਰਾ
ਜੀ।
ਕਮੇਟੀ। ਹੂੰ ਹੂੰ ਹੂੰ
ਕਮੇਟੀਆਂ ਨੇ ਜਾਂ ਸਮਝ ਲਓ ਵੀ ਅਲਾਈਅੰਸਸ ਨੇ, ਜਿਹਦੇ ਨਾਲ ਅਲੱਗ-ਅਲੱਗ ਗੁਰਦੁਆਰੇ ਜੁੜੇ ਹੋਏ ਆ। ਇੱਕ ਜਿਹੜਾ ਗਰੁੱਪ ਹੈ ਉਹਦੇ ਬਾਰੇ ਮੰਨਿਆ ਜਾਂਦਾ ਕਿ ਲਿਬਰਲ ਪਾਰਟੀ ਦਾ ਸਪੋਰਟਰ ਹੈ, ਦੂਜੇ ਗਰੁੱਪ ਬਾਰੇ ਮੰਨਿਆ ਜਾਂਦਾ ਕਿ ਕੰਜ਼ਰਵੇਟਿਵ ਪਾਰਟੀ ਦਾ ਸਪੋਰਟਰ ਹੈ।
ਹੂੰ ਹੂੰ
ਅੱਛਾ, ਪਰ ਇਹਦੇ ਬਾਵਜੂਦ ਵੀ ਉਹਨਾਂ ਦੇ ਕਹੇ ਤੋਂ ਨਾ ਕੰਜ਼ਰਵੇਟਿਵ ਸਪੋਰਟਰਾਂ ਦੇ ਕਹੇ ਤੋਂ ਸਾਰਿਆਂ ਨੇ ਕੰਜ਼ਰਵੇਟਿਵ ਪਾਰਟੀ ਨੂੰ ਵੋਟ ਪਾਉਣੀ ਹੈ, ਨਾ ਲਿਬਰਲ ਸਪੋਰਟਰਾਂ ਦੇ ਕਹਿਣ ਤੋਂ ਸਾਰਿਆਂ ਨੇ ਲਿਬਰਲ ਪਾਰਟੀ ਨੂੰ ਵੋਟ ਪਾਉਣੀ ਹੈ।
ਲਿਬਰਲਸ।
ਸੋ ਇਹ ਤਾਂ ਆਪਣੀ ਆਪਣੀ ਹਾਜ਼ਰੀ ਲਵਾਉਣ ਲਈ ਜ਼ਰੂਰ ਕਹਿੰਦੇ ਨੇ। ਬਾਕੀ ਜਿਹੜੇ ਗਰੁੱਪ ਹੁੰਦੇ ਨਾ, ਕਮਿਊਨਿਟੀ ਗਰੁੱਪ, ਮੰਨ ਲਿਆ ਵੀ ਕੋਈ ਸਿੱਖ ਗਰੁੱਪ ਦੇ ਨਾਂ ਤੇ ਗਰੁੱਪ ਬਣਿਆ ਜਾਂ ਕੋਈ ਹੋਰ ਬਣਿਆ, ਉਹ ਸਾਰੇ ਗੱਲ ਤਾਂ ਇਦਾਂ ਹੀ ਕਰਦੇ ਹੁੰਦੇ ਨਾ ਵੀ ਪੂਰੀ ਅਸੀਂ ਪੂਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ।
ਹੂੰ ਹੂੰ
ਇਹ ਕੋਈ ਵੈਸੇ ਅਲੋਕਾਰੀ ਗੱਲ ਨਹੀਂ ਔਰ ਇਹਦੇ 'ਚ ਕੋਈ ਇਤਰਾਜ਼ ਵੀ ਨਹੀਂ ਕਿਸੇ ਨੂੰ, ਪਰ ਜਿਹੜਾ ਫੈਕਟ ਹੈ ਲਾਈਫ ਦੀ ਰਿਐਲਿਟੀ, ਉਹ ਰਿਐਲਿਟੀ ਹੈ ਕਿ ਐਦਾਂ ਇਹਨਾਂ ਗਰੁੱਪਾਂ ਦੇ ਕਹੇ ਤੋਂ ਥੋੜ੍ਹਾ ਸਾਰੀ ਕਮਿਊਨਿਟੀ ਚੱਲਦੀ ਹੈ।
ਹੂੰ ਹੂੰ ਥੋੜ੍ਹਾ ਜਿਹਾ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਸਿੱਖ ਚਿਹਰੇ ਜਾਂ ਪੰਜਾਬੀ ਚਿਹਰੇ ਇਹਨਾਂ ਇਲੈਕਸ਼ਨਸ ਵਿੱਚ ਖੜ੍ਹੇ ਹੋਏ ਨੇ, ਤੇ ਜੇ ਸਭ ਤੋਂ ਵੱਡੀ ਗੱਲ ਕਰਾਂ ਤਾਂ ਐਨਡੀਪੀ ਲੀਡਰ ਜਗਮੀਤ ਸਿੰਘ। ਸੋ ਇੱਕ ਪੰਜਾਬੀ ਚਿਹਰਾ, ਇੱਕ ਸਿੱਖ ਚਿਹਰਾ ਖੜ੍ਹੇ ਹੋਏ ਨੇ, ਤੇ ਜਦੋਂ ਗੱਲ ਕਰਦੇ ਆ ਕਈ ਵਾਰੀ ਉਹਨਾਂ ਨੂੰ ਖਾਲਿਸਤਾਨੀ ਸਮਰਥਕ ਹੋਣ ਲਈ ਖੁੱਲ੍ਹ ਕੇ ਉਹਨਾਂ ਦੀ ਕਈ ਲੋਕ ਆਲੋਚਨਾ ਵੀ ਕਰਦੇ ਆ, ਕੋਈ ਇਸ ਨੂੰ ਪਸੰਦ ਵੀ ਕਰਦਾ। ਇਹਨਾਂ ਚੋਣਾਂ 'ਚ ਤੁਸੀਂ ਕੀ ਦੇਖਦੇ ਹੋ ਕਿ ਪੰਜਾਬੀ ਹੋਣ ਦੇ ਨਾਤੇ?
ਦੇਖੋ, ਮੇਰੀ ਸਾਰੀ ਗੱਲ ਆਪਾਂ ਕੀਤੀ ਹੈ, ਮੇਰੇ ਖਿਆਲ ਉਹਦਾ ਆਨਸਰ ਇਸ ਚੋਂ ਮਿਲ ਜਾਂਦਾ।
ਹੂੰ ਹੂੰ
ਖੈਰ, ਮੈਂ ਨਹੀਂ ਕਹਿੰਦਾ ਜਗਮੀਤ ਸਿੰਘ ਹੋਰੀਂ ਇਸ ਤਰ੍ਹਾਂ ਕਦੇ ਓਪਨਲੀ ਉਹਨਾਂ ਨੇ ਖਾਲਿਸਤਾਨ ਦੀ ਗੱਲ ਕੀਤੀ ਹੈ, ਉਹ ਓਪਨਲੀ ਨਹੀਂ ਇੱਦਾਂ ਕੋਈ ਗੱਲ ਕਹਿੰਦੇ, ਉਹਨਾਂ ਦੇ ਦਿਲ 'ਚ ਕੀ ਹੈ ਸਾਨੂੰ ਕੀ ਪਤਾ, ਠੀਕ ਹੈ।
ਹੂੰ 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 ਹੂੰ
ਪਰ ਉਹ ਕੁਛ ਜਿਹੜੇ ਇਸ਼ੂਜ਼ ਨੇ ਉਹਨਾਂ ਮੁੱਦਿਆਂ ਦੇ ਉੱਤੇ ਉਹ ਜ਼ਰੂਰ ਉਸ ਤਰ੍ਹਾਂ ਦੀ ਪੋਜੀਸ਼ਨ ਲੈਂਦੇ ਆ ਜਿਹੜੀ ਜਿਹੜੀ ਜਿਸ ਤੋਂ ਇਹ ਇੰਪ੍ਰੈਸ਼ਨ ਮਿਲਦਾ ਕਿ ਉਹ ਉਸ ਤਰ੍ਹਾਂ ਦੀ ਪੋਲਿਟਿਕਸ ਦੇ ਸਪੋਰਟਰ ਨੇ, ਪਰ ਕਦੇ ਉਹਨਾਂ ਨੇ ਇੱਦਾਂ ਗੱਲ ਨਹੀਂ ਕੀਤੀ, ਇਸ ਕਰਕੇ ਮੈਂ ਇਹ ਨਹੀਂ ਕਹਿੰਦਾ।
ਹੂੰ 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 ਹੂੰ
ਪਰ ਉਂਝ ਉਹ ਅੰਮ੍ਰਿਤਧਾਰੀ ਸਿੱਖ ਨੇ ਔਰ ਜਿਹੜੇ ਟਿਪੀਕਲ ਪੰਥਕ ਇਸ਼ੂਜ਼ ਨੇ ਉਹਨਾਂ ਦੇ ਉੱਤੇ ਪੋਜੀਸ਼ਨ ਲੈਂਦੇ ਰਹੇ ਆ।
ਜੀ।
ਉਹਨਾਂ ਦਾ ਜਿਹੜਾ ਸਾਰਾ ਯੂਥ ਗਰੁੱਪ ਹੈ ਉਹਨਾਂ ਨੂੰ ਅਸੀਂ ਜਾਣਦੇ ਹਾਂ, ਪਰਸਨਲੀ ਜਾਣਦੇ ਹਾਂ, ਦੋਸਤ ਮਿੱਤਰ ਨੇ, ਚੰਗੇ ਇਨਸਾਨ ਨੇ, ਪਰ ਉਹਨਾਂ ਦੀ ਜਿਹੜੀ ਸੋਚ ਹੈ ਉਹ ਉਸ ਤਰ੍ਹਾਂ ਦੀ ਪੰਥਕ ਸੋਚ ਹੈ ਜਿਹੜੇ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੇ ਟਿਪੀਕਲ, ਜੇ ਮੈਂ ਉਹਨਾਂ ਨੂੰ ਇਸ਼ੂ ਨੂੰ ਕਹਾਂ ਕਿ ਚੁਰਾਸੀ ਵਾਲੇ ਇਸ਼ੂਜ਼ ਨੇ, ਉਹਨਾਂ ਦੇ ਉੱਤੇ ਕਾਫੀ ਐਕਟੀਵਿਟੀ ਕਰਦੇ ਨੇ।
ਹੂੰ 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 ਹੂੰ
ਪਰ ਇਹਦੇ ਬਾਵਜੂਦ ਇਸ ਵੇਲੇ ਉਹਦੀ ਪਾਰਟੀ ਦੀ ਰੇਟਿੰਗ ਕਿੰਨੀ ਥੱਲੇ ਚਲੇ ਗਈ ਬਰੈਂਪਟਨ 'ਚ। ਹੁਣ ਅੱਜ ਅੱਜ ਤੱਕ ਹੁਣ ਇਲੈਕਸ਼ਨ ਨੂੰ ਮਤਲਬ ਅਸੀਂ ਦੋ ਹਫ਼ਤਿਆਂ ਦੀ ਕੈਂਪੇਨ ਹੋ ਚੁੱਕੀ ਹੈ, ਸਾਰੀਆਂ ਰਾਈਡਿੰਗ ਦੇ ਉੱਤੇ ਹਾਲੇ ਲਿਬਰਲ ਪਾਰਟੀ ਦੇ ਕੈਂਡੀਡੇਟ ਨਹੀਂ ਹੋਏ, ਆਪਣੇ ਸੌਰੀ ਐਨਡੀਪੀ ਦੇ ਕੈਂਡੀਡੇਟ ਨਹੀਂ ਹੋਏ।
ਹੂੰ ਹੂੰ ਐਂਡ
ਸੋ ਉਹਨੂੰ ਜਿੰਨੀ ਸਪੋਰਟ ਥੱਲੇ ਆ ਗਈ ਹੈ, ਜੇ ਇਹ ਗੱਲ ਜਿਹੜੀ ਮਤਲਬ ਇੱਕ ਜਿਸ ਜਿਸ ਨੂੰ ਆਪਾਂ ਐਡਰੈਸ ਕਰ ਰਹੇ ਹਾਂ ਅੱਜ ਕਿ ਲੋਕ ਧਰਮ ਦੇ ਨਾਂ ਦੇ ਉੱਤੇ ਵੋਟਾਂ ਪਾਉਂਦੇ ਨੇ, ਤੇ ਉਸ ਆਧਾਰ ਦੇ ਉੱਤੇ ਤੇ ਅੱਜ ਸਾਰੀ ਸਿੱਖ ਕਮਿਊਨਿਟੀ ਐਨਡੀਪੀ ਦੀ ਸਪੋਰਟਰ ਹੁੰਦੀ, ਸਾਰੇ ਜਗਮੀਤ ਸਿੰਘ ਨਾਲ ਲੱਗੇ ਹੁੰਦੇ, ਪਰ ਜਗਮੀਤ ਸਿੰਘ ਦੀ ਪਾਰਟੀ ਤਾਂ ਬਿਲਕੁਲ ਹੀ ਥੱਲੇ ਆ ਗਈ। ਮਤਲਬ ਜੇ ਪਿਛਲੀਆਂ ਇਲੈਕਸ਼ਨਾਂ ਦੇਖੀਏ ਉਹਨਾਂ ਦੇ ਮੁਕਾਬਲੇ ਐਉਂ ਲੱਗਦਾ ਵੀ ਅਫੀਸ਼ੀਅਲ ਸਟੇਟਸ ਵੀ ਨਾ ਕਿਸੇ ਗਵਾ ਲੇ।
ਹੂੰ ਹੂੰ ਜੀ।
ਇਲੈਕਸ਼ਨ ਨੂੰ ਅੱਜ ਦਿਨ ਹੈਗੇ ਆ, ਪਰ ਮੈਂ ਅੱਜ ਦੀ ਗੱਲ ਕਰ ਰਿਹਾ। ਸੋ ਇਸ ਕਰਕੇ ਇਹ ਆਪਣੇ ਆਪ ਦੇ ਵਿੱਚ ਜਗਮੀਤ ਸਿੰਘ ਹੀ ਤੁਹਾਡੇ ਪਹਿਲੇ ਆਨਸਰ ਦਾ ਜਵਾਬ ਹੈ ਕਿ ਜਗਮੀਤ ਸਿੰਘ ਇੱਕ
ਹੂੰ
ਅੰਮ੍ਰਿਤਧਾਰੀ ਸਿੱਖ ਹੈ ਔਰ ਜਿਹੜੇ ਇਮੋਸ਼ਨਲ ਟਿਪੀਕਲ ਪੰਥਕ ਇਸ਼ੂਜ਼ ਨੇ ਉਹਨਾਂ ਦੇ ਉੱਤੇ ਬੜੀ ਖੁੱਲ੍ਹ ਕੇ ਪੋਜੀਸ਼ਨ ਲੈਂਦਾ, ਉਹਦਾ ਸਾਰਾ ਗਰੁੱਪ, ਉਹਦਾ ਜਿਹੜਾ ਯੂਥ ਗਰੁੱਪ ਉਹਨੇ ਤਿਆਰ ਕੀਤਾ, ਇਹਦੇ ਬਾਵਜੂਦ ਉਹਨੂੰ ਇਸ ਵੇਲੇ ਕੋਈ ਰਿਸਪੌਂਸ ਨਹੀਂ ਉਸ ਤਰ੍ਹਾਂ ਦਾ ਮਿਲ ਰਿਹਾ ਕਮਿਊਨਿਟੀ 'ਚ।
ਹੂੰ ਹੂੰ
ਸੋ ਇਹਦਾ ਮਤਲਬ ਇਹ ਹੈ ਕਿ ਇਹ ਕਹਿਣਾ ਕਿ ਪੰਜਾਬੀ ਕਮਿਊਨਿਟੀ ਜਾਂ ਸਿੱਖ ਕਮਿਊਨਿਟੀ ਕੈਨੇਡਾ 'ਚ ਕਿਸੇ ਇੱਕ ਪਾਰਟੀ ਨੂੰ ਸਪੋਰਟ ਕਰਦੀ ਹੈ, ਇਹ ਬੁਨਿਆਦੀ ਤੌਰ ਦੇ ਉੱਤੇ ਗਲਤ ਗੱਲ ਹੈ। ਆਨਸਰ ਇਹਦਾ ਇਹ ਹੈ ਅਸਲ ਵਿੱਚ ਸਾਰੀ ਗੱਲ ਦਾ ਕਿ ਅਸੀਂ ਹੁਣ ਕੈਨੇਡੀਅਨ ਆ, ਬਾਕੀ ਕੈਨੇਡੀਅਨ ਦੀ ਤਰ੍ਹਾਂ, ਜਿਹੜੇ ਬਾਕੀ ਜਿਵੇਂ ਬਾਕੀ ਕੈਨੇਡੀਅਨ ਲੋਕਲ ਇਸ਼ੂ ਦੇ ਉੱਤੇ, ਕੈਨੇਡੀਅਨ ਇਸ਼ੂ ਦੇ ਉੱਤੇ ਆਪੋ ਆਪਣੀ ਸਮਝ ਰੱਖਦੇ ਆ, ਔਰ ਉਸ ਉਸ ਸਮਝ ਕਰਕੇ ਜਿਹੜਾ ਗੋਰਾ ਹੈ, ਕੋਈ ਗੋਰਾ ਕੰਜ਼ਰਵੇਟਿਵ ਪਾਰਟੀ ਦਾ ਸਪੋਰਟਰ ਹੈ, ਕੋਈ ਗੋਰਾ ਲਿਬਰਲ ਪਾਰਟੀ ਦਾ ਸਪੋਰਟਰ ਹੈ, ਕੋਈ ਐਨ ਡੀ ਪੀ ਦਾ ਸਪੋਰਟਰ ਹੈ, ਕੋਈ ਪੀਪਲਜ਼ ਪਾਰਟੀ ਦਾ, ਕੋਈ ਗ੍ਰੀਨ ਪਾਰਟੀ ਦਾ।
ਜੀ।
ਉਸੇ ਤਰ੍ਹਾਂ ਜਿਵੇਂ ਗੋਰੇ ਸਾਰੇ ਇੱਕ ਪਾਸੇ ਨਹੀਂ ਵੋਟ ਪਾਉਂਦੇ, ਉਸੇ ਤਰ੍ਹਾਂ ਅਸੀਂ ਪੰਜਾਬੀ ਵੀ ਕਿਸੇ ਇੱਕ ਥਾਂ ਤੇ ਵੋਟ ਨਹੀਂ ਪਾਉਂਦੇ।
ਹੂੰ ਹੂੰ
ਅਸੀਂ ਐਜ਼ ਪੰਜਾਬੀ ਵੋਟ ਨਹੀਂ ਪਾਉਂਦੇ, ਅਸੀਂ ਐਜ਼ ਕੈਨੇਡੀਅਨ ਵੋਟ ਪਾਉਂਦੇ ਹਾਂ ਤੇ ਬਾਕੀ ਗੋਰਿਆਂ ਦੀ ਤਰ੍ਹਾਂ, ਬਾਕੀ ਕਮਿਊਨਿਟੀ ਦੀ ਤਰ੍ਹਾਂ, ਉਸੇ ਤਰ੍ਹਾਂ ਸਾਡੀ ਵੀ ਅਲੱਗ-ਅਲੱਗ ਸੋਚ ਹੈ।
ਕੈਨੇਡੀਅਨ।
ਇਸ ਕਰਕੇ ਇਹ ਸੋਚ ਜਾਂ ਧਾਰਨਾ ਹੀ ਗਲਤ ਹੈ ਕਿ ਪੰਜਾਬੀ ਜਾਂ ਸਿੱਖ ਕੋਈ ਇੱਕ ਬਲਾਕ ਦੇ ਤੌਰ ਤੇ ਵੋਟ ਪਾਉਂਦੇ ਨੇ।
ਇੱਕ ਆਖਰੀ ਸਵਾਲ ਕਿ ਹੁਣ ਸਾਡੀ ਆਬਾਦੀ ਦੇ ਵਿੱਚ ਵੀ ਵਾਧਾ ਹੋਇਆ, ਸਿਟੀਜ਼ਨਸ ਬਹੁਤ ਜ਼ਿਆਦਾ ਵੱਡੀ ਗਿਣਤੀ 'ਚ ਬਣ ਰਹੇ ਨੇ ਪੰਜਾਬੀ ਵੀ, ਤੇ ਤੁਹਾਨੂੰ ਲੱਗਦਾ ਕਿ ਉਸ ਲੈਵਲ ਦੀ ਸਾਡੀ ਵੋਟ ਬਾਹਰ ਜਾ ਕੇ ਪਾ ਕੇ ਆਉਣਗੇ? ਸਾਡੇ ਲੋਕਾਂ 'ਚ ਇੰਨਾ ਰੁਝਾਨ ਹੁੰਦਾ ਵੋਟਾਂ ਨੂੰ ਲੈ ਕੇ, ਵੋਟ ਪਾਉਣ ਨੂੰ ਲੈ ਕੇ?
ਬਾਕੀਆਂ ਵਰਗੀ ਹਾਲਤ ਹੀ ਲੱਗਦੀ ਹੈ ਮੈਨੂੰ ਤੇ।
ਹੂੰ ਹੂੰ
ਸਾਡੀ ਕਮਿਊਨਿਟੀ 'ਚ ਵੀ ਕੀ ਹੈ ਕਿ ਕੋਈ ਲੋਕ ਪੋਲੀਟੀਕਲੀ ਬਹੁਤ ਐਕਟਿਵ ਨੇ ਤੇ ਕਈ ਲੋਕ ਬਿਲਕੁਲ ਇੰਟਰਸਟ ਨਹੀਂ ਲੈਂਦੇ। ਮਤਲਬ ਸਾਡੀ ਕਮਿਊਨਿਟੀ 'ਚ ਇਹੋ ਜਿਹੇ ਲੋਕ ਵੀ ਹੋਣਗੇ ਬੜੀ ਵੱਡੀ ਗਿਣਤੀ 'ਚ ਕਿ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਜਿਹੜੀ ਇਲੈਕਸ਼ਨ ਹੋ ਰਹੀ ਹੈ ਫੈਡਰਲ ਹੈ ਕਿ ਪ੍ਰੋਵਿੰਸ਼ੀਅਲ ਹੈ, ਜਾਂ ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਉਹਨਾਂ ਦੇ ਉਹ ਕਿਹੜੀ ਰਾਈਡਿੰਗ 'ਚ ਰਹਿੰਦੇ ਨੇ, ਮਤਲਬ ਕਿਹੜੇ ਹਲਕੇ 'ਚ ਰਹਿੰਦੇ ਨੇ।
ਹੂੰ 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 ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਹੋਊਗਾ ਕਿ ਉਹਨਾਂ ਦੀ ਰਾਈਡਿੰਗ 'ਚ ਕਿਹੜੀ ਪਾਰਟੀ ਦਾ ਕਿਹੜਾ ਕੈਂਡੀਡੇਟ ਹੈ।
ਹੂੰ ਹੂੰ
ਇਹੋ ਜਿਹੇ ਵੀ ਹੋਣਗੇ ਤੇ ਇਹੋ ਜਿਹੇ ਵੀ ਨੇ ਜਿਹੜੇ ਸਾਰੀਆਂ ਪਾਰਟੀਆਂ ਦੀ ਜਦੋਂ ਕੈਂਪੇਨ ਲਾਂਚ ਹੁੰਦਾ, ਉੱਥੇ ਪਾਰਟੀ 'ਚ ਪਹੁੰਚੇ ਹੁੰਦੇ ਨੇ, ਉਹਨਾਂ ਦੇ ਉੱਥੇ ਤੁਹਾਨੂੰ ਚਿਹਰਾ ਦਿਸਦਾ। ਇਸ ਕਰਕੇ ਆਪਣੀ ਕਮਿਊਨਿਟੀ 'ਚ ਵੀ ਉਸੇ ਤਰ੍ਹਾਂ ਹਰ ਤਰ੍ਹਾਂ ਦੇ ਲੋਕ ਨੇ, ਜਿਵੇਂ ਬਾਕੀ ਕਮਿਊਨਿਟੀ 'ਚ ਨੇ, ਜਿਵੇਂ ਬਾਕੀ ਕੈਨੇਡੀਅਨਸ ਨੇ। ਸੋ ਸਾਨੂੰ ਮੈਨੂੰ ਲੱਗਦਾ ਵੀ ਸਾਨੂੰ ਇਸ ਧਾਰਨਾ 'ਚੋਂ ਹੁਣ ਨਿਕਲਣਾ ਚਾਹੀਦਾ ਕਿ ਪੰਜਾਬੀ ਐਜ਼ ਪੰਜਾਬੀ ਵੋਟਾਂ ਪਾਉਂਦੇ ਨੇ ਜਾਂ ਸਿੱਖ ਐਜ਼ ਸਿੱਖ ਵੋਟ ਪਾਉਂਦੇ ਨੇ।
ਹੂੰ
ਉਹ ਬਾਕੀ ਸਾਰੇ ਲੋਕਾਂ ਦੀ ਤਰ੍ਹਾਂ, ਬਾਕੀ ਕੈਨੇਡੀਅਨ ਦੀ ਤਰ੍ਹਾਂ ਆਪੋ ਆਪਣੀ ਸਮਝ ਮੁਤਾਬਕ, ਆਪਣੀ ਆਪਣੀ ਸੋਚ ਮੁਤਾਬਕ, ਆਪੋ ਆਪਣੀਆਂ ਨੇੜਤਾ ਮੁਤਾਬਕ, ਜਿਵੇਂ ਲੋਕ ਬਾਕੀ ਮੁਲਕਾਂ 'ਚ ਪਾਰਟੀਆਂ ਨਾਲ ਜੁੜੇ ਹੁੰਦੇ ਨਾ, ਪਾਰਟੀ ਨਾਲ ਕੁਛ ਅਸੀਂ ਆਈਡੀਓਲੋਜੀ ਕਰਕੇ ਜੁੜੇ ਹੁੰਦੇ ਹਾਂ, ਕੁਛ ਸਾਡਾ ਚੱਲਿਆ ਆ ਰਿਹਾ ਪਰਿਵਾਰਕ ਕਲਚਰ ਹੁੰਦਾ, ਕੁਛ ਸਾਡੀ ਰਿਸ਼ਤੇਦਾਰੀ ਹੁੰਦੀ, ਕੁਛ ਮਾਹੌਲ ਹੁੰਦਾ, ਕਈ ਕਾਰਨਾਂ ਕਰਕੇ ਲੋਕ ਪਾਰਟੀਆਂ ਨਾਲ ਜੁੜਦੇ ਨੇ।
ਹੂੰ ਹੂੰ ਜੀ।
ਉਸੇ ਤਰ੍ਹਾਂ ਇੱਥੇ ਅਸੀਂ ਜੁੜੇ ਹੋਏ ਹਾਂ।
ਬਹੁਤ ਬਹੁਤ ਸ਼ੁਕਰੀਆ।
Thank you.